ਉਹ ਰਾਜੇ ਦੇ ਕਈ ਰਾਣੀਆਂ ਸੀਗੀਆਂ।
ਹਾਂਜੀ।
ਇੱਕ ਦਿਨ ਕੀ ਹੋਇਆ, ਰਾਤ ਨੂੰ ਰੋਟੀ ਰੂਟੀ ਖਾ ਕੇ ਸਾਰੇ ਬੈਠ ਗਏ, ਗੱਲਾਂ ਗੁੱਲਾਂ ਮਾਰਨ ਲੱਗ ਗਏ।
ਹਾਂਜੀ। ਹਾਂਜੀ।
ਫਿਰ ਉਹ ਰਾਜਾ ਪੁੱਛਦਾ ਰਾਣੀਆਂ ਨੂੰ।
ਅੱਛਾ ਜੀ।
ਇੱਕ ਨੂੰ ਕਹਿੰਦਾ ਵੀ ਤੂੰ ਕੀਹਦਾ ਭਾਗ ਖਾਨੀ ਆ?
ਅੱਛਾ।
ਉਹ ਕਹਿੰਦੀ ਮੈਂ ਤਾਂ ਤੁਹਾਡਾ ਹੀ ਭਾਗ ਖਾਨੀ ਆ।
ਹਾਂਜੀ ਹਾਂਜੀ।
ਤੇ ਦੂਜੀ ਰਾਣੀ ਕਹਿੰਦੀ ਕਹਿੰਦੀ ਮੈਂ ਵੀ ਤੁਹਾਡਾ ਹੀ ਰਾ- ਭਾਗ ਖਾਨੀ ਆ।
ਹਾਂਜੀ।
ਜਿਹੜੀ ਤੀਜੀ ਰਾਣੀ ਬੜੀ ਰਾਣੀ ਸੀਗੀ, ਉਹ ਕਹਿੰਦੀ ਮੈਂ ਤਾਂ ਆਪਣਾ ਭਾਗ ਖਾਨੀ ਆ।
ਹਾਂਜੀ। ਅੱਛਾ ਜੀ।
ਰਾਜੇ ਨੂੰ ਗੁੱਸਾ ਆ ਗਿਆ ਹੈਂ, ਬਈ ਇਹ ਆਪਣਾ ਹੀ ਕਹਿੰਦੀ ਆ, ਮੈਂ ਤਾਂ ਇੰਨਾ ਕਰਦਾ ਇਹਨਾਂ ਕਰਕੇ ਇਹਨੇ ਵੀ ਇੰਨਾ ਕੁ ਕੰਮ ਕਾਰ ਕਰਦਾ, ਆਹ ਕਰਦਾ, ਵਾਹ ਕਰਦਾ। ਉਹਨੂੰ ਗੁੱਸਾ ਆ ਗਿਆ ਰਾਣੀ ਤੇ, ਕਹਿੰਦਾ ਨਹੀਂ ਤੇਰਾ ਗਲਤ ਆ। ਕਹਿੰਦੀ ਜੀ ਮੈਂ ਤਾਂ ਆਪਣਾ ਭਾਗ ਖਾਨੀ ਆ।
ਹਾਂਜੀ।
ਰਾਜੇ ਨੂੰ ਗੁੱਸਾ ਆ ਗਿਆ ਜੀ। ਉਹਨੇ ਦੂਜੇ ਦਿਨ ਕੀ ਕੀਤਾ, ਗੁੱਸੇ 'ਚ ਆਇਆ ਤੇ ਗੁੱਸਾ ਵੱਧ ਗਿਆ ਉਹਦਾ ਜ਼ਿਆਦਾ ਇਹ ਗੱਲ ਦਾ।
ਹਾਂਜੀ।
ਰਾਣੀ ਨੂੰ ਕਹਿੰਦਾ ਵੀ ਮੇਰੇ ਤੋਂ ਬਾਹਰ ਨਿਕਲ ਜਾ, ਮੈਂ ਨਹੀਂ ਤੈਨੂੰ ਰੱਖਣਾ।
ਅੱਛਾ ਜੀ।
ਚਲੋ ਉਹਦਾ ਸਮਝ ਆਇਆ, ਬ- ਬ- ਗੱਲ ਕਿਉਂ ਕੀਤੀ, ਪਰ ਨਾ ਮੰਨਿਆ ਰਾਜਾ।
ਹਾਂਜੀ।
ਰਾਣੀ ਉਹਨੇ ਘਰੋਂ ਬਾਹਰ ਕੱਢਤੀ।
ਅੱਛਾ ਜੀ।
ਰਾਣੀ ਚੱਲ ਪਈ ਬਾਹਰ। ਹੁਣ ਤੁਰੀ ਜਾਂਦੀ ਆ ਗਾਹਾਂ, ਸੋਚਦੀ ਆ ਮੈਂ ਕਿੱਧਰ ਨੂੰ ਜਾਵਾਂ।
ਅੱਛਾ।
ਜੰਗਲ ਜਿਹਾ ਆ ਗਿਆ, ਜੰਗਲ ਦੇ ਵਿੱਚ ਹੀ ਲੰਘੀ ਜਾਂਦੀ ਆ।
ਹਾਂਜੀ।
ਕਾਫੀ ਦੂਰ ਨਿਕਲ ਗਈ। ਗਾਹਾਂ ਇੱਕ ਕੁਟੀਆ ਪਾਈ ਸੀ ਸੰਤਾਂ ਦੀ।
ਹਾਂਜੀ।
ਉੱਥੇ ਸੰਤ ਰਹਿੰਦੇ ਵੀ ਮਹਾਤਮਾ ਰਹਿੰਦਾ ਸੀ।
ਅੱਛਾ ਜੀ।
ਉਹ ਸੰਤਾਂ ਦੀ ਕੁਟੀਆ 'ਚ ਪਹੁੰਚ ਗਈ।
ਹਾਂ।
ਜਾ ਕੇ ਮੱਥਾ ਟੇਕਿਆ, ਸੰਤ ਬੈਠੇ ਤੇ ਤਾੜੀ ਲਾਈ ਆਪ- ਆਪਣੇ ਧੂਣੇ ਤੇ।
ਅੱਛਾ ਜੀ।
ਕਹਿੰਦਾ ਬੇਟੀ ਤੂੰ ਕਿੱਧਰ ਆ ਗਈ ਇੱਧਰ?
ਹਾਂ।
ਕਹਿੰਦੀ ਜੀ ਬਸ ਮੈਨੂੰ ਤਾਂ ਰੱਬ ਨੇ ਐਂ ਕਰਕੇ ਛੱਡਤਾ, ਤੁਹਾਡੇ ਕੋਲ ਆ ਗਈ, ਇੱਕ ਟੱਕਰਾਂ ਮਾਰਦੀ ਫਿਰਦੀ ਆ।
ਘਰੋਂ ਕੱਢਤਾ।
ਹਾਂ।
ਹਾਂਜੀ।
ਕਹਿੰਦਾ ਕੋਈ ਨਹੀਂ ਭਾਈ, ਤੂੰ ਐਂ ਕਰ, ਜੇ ਤੇਰਾ ਨਹੀਂ ਕੋਈ ਮਨ ਦਾ ਬਣਨਾ, ਤੂੰ ਮੇਰੇ ਕੋਲ ਰਹਿ ਇੱਥੇ।
ਅੱਛਾ ਜੀ।
ਮੇਰੀ ਧਰਮ ਦੀ ਪੁੱਤਰੀ ਬਣਾ ਕੇ ਪੁੱਤਰੀ ਬਣ ਕੇ ਰਹਿ ਇੱਥੇ। ਕਹਿੰਦੀ ਠੀਕ ਹੈ। ਚੱਲ ਫਿਰ ਉਹ ਸੰਤਾਂ ਕੋਲ ਰਹਿਣ ਲੱਗ ਗਈ।
ਅੱਛਾ ਜੀ।
ਚੱਲ ਸੰਤਾਂ ਦੀ ਸੇਵਾ ਕਰਿਆ ਕਰੇ, ਅੱਟ ਮਾਨੀ ਬਣਾਇਆ ਕਰੇ, ਉਹਨਾਂ ਨੂੰ ਖਵਾਇਆ ਕਰੇ, ਆਪ ਖਾਇਆ ਕਰੇ।
ਹਾਂਜੀ।
ਉੱਥੇ ਸੰਤਾਂ ਕੋਲ ਰਹਿਣ ਲੱਗ ਗਈ ਉਹ।
ਹਾਂਜੀ ਹਾਂਜੀ।
ਕੁਛ ਟਾਈਮ ਲੰਘ ਗਿਆ ਉਹਦਾ।
ਅੱਛਾ ਜੀ।
ਟਾਈਮ ਤੋਂ ਬਾਅਦ ਵੀ ਬੱਚਾ ਹੋਣਾ ਸੀਗਾ ਰਾਣੀ ਦੇ।
ਅੱਛਾ। ਹਾਂ ਹਾਂ।
ਫਿਰ ਉਹ ਸੰਤਾਂ ਨੇ ਵੀ ਦੇਖਿਆ ਵੀ ਬੱਚਾ ਹੋਣਾ ਇਹਦੇ। ਚਲੋ ਉਹਦਾ ਫਿਰ ਟਾਈਮ ਆ ਗਿਆ ਬੱਚੇ ਦਾ। ਚਲੋ ਉਹਨਾਂ ਨੇ ਹੂੜ ਪੂੜ ਕੀਤਾ ਸੰਤਾਂ ਨੇ, ਉਹਦੇ ਪਰੇ ਜਿਵੇਂ ਕਰਨਾ ਸੀ ਉਸ ਟਾਈਮ।
ਹਾਂਜੀ ਹਾਂਜੀ।
ਉਹਨਾਂ ਨੇ ਬੱਚੇ ਨੇ ਜਨਮ ਲੈ ਲਿਆ।
ਵੀਰੰਗਾਰਾ ਭਰਮ।
ਹੂੰ।
ਹੈਂ।
ਅੱਛਾ।
ਹਾਂ ਹਾਂ।
ਠੀਕ ਹੈ।
ਬੱਚੇ ਨੇ ਜਨਮ ਲੈ ਲਿਆ।
ਹਾਂ।
ਚਲੋ ਬੱਚੇ ਦੀ ਪਾਲਣ ਪੋਸ਼ਣ ਕਰਨ ਲੱਗੇ ਸੰਤ ਮਹਾਤਮਾ ਵੀ ਉਹਦਾ ਹੱਥ ਹੌਲਾ ਕਰਦਾ ਕਰਨ, ਸਾਂਭ ਕੇ ਰੱਖਣ, ਉਹ ਵੀ ਕਰ ਆਪਣਾ ਆਪੇ।
ਆਹੋ। ਰਲ ਮਿਲ ਕੇ ਪਾਲਦੇ ਆ।
ਹਾਂ, ਹੌਲੀ ਹੌਲੀ ਮੁੰਡਾ ਬੜਾ ਹੋ ਗਿਆ, ਗੋਦੀ ਚੱਕਣ ਲੱਗ ਗਏ ਉਹਨੂੰ, ਗੋਦੀ ਚੱਕ ਕੇ ਲੈ ਗਏ ਕਰੇ।
ਹਾਂਜੀ।
ਉਹ ਜਿਹੜੇ ਕੱਪੜੇ ਧੋਂਦੇ ਤੇ ਉੱਥੇ ਇੱਕ ਨਹਿਰ ਚੱਲਦੀ ਸੀ ਲਵੇ।
ਅੱਛਾ ਜੀ।
ਉਹ ਕੱਪੜੇ ਨਹਿਰ ਤੇ ਧੋ ਕੇ ਲਿਆਉਂਦੀ ਹੁੰਦੀ ਸੀਗੀ।
ਹੂੰ।
ਅੱਛਾ ਅੱਛਾ।
ਹੋਰ ਤਾਂ ਜਗ੍ਹਾ ਹੈ ਨਹੀਂ ਜੀ ਧੋਣ ਵਾਸਤੇ, ਨਹਿਰ ਤੇ ਜੜੇ ਜਾਣਾ, ਉੱਤੇ ਪੜੀ ਤੇ ਬਹਿ ਕੇ ਕੱਪੜੇ ਧੋ ਲੈਣੇ ਉਹਨਾਂ ਨੇ। ਪਰ ਇੱਕ ਦਿਨ ਕੀ ਹੋਇਆ, ਸੰਤ ਬੈਠੇ ਤਾੜੀ ਲਾਈ ਆਪਣੇ ਧੂਣੇ ਦੇ ਉੱਪਰ।
ਹਾਂਜੀ। ਹਾਂਜੀ ਹਾਂਜੀ।
ਹੁਣ ਉਹ ਕੱਪੜੇ ਪਏ ਧੋਣ ਵਾਲੇ, ਕਹੀ ਮੈਂ ਤਾਂ ਕੱਪੜੇ ਧੋ ਲਿਆਵਾਂ।
ਅੱਛਾ।
ਕੱਪੜੇ ਬੰਨ੍ਹ ਲਏ ਉਹਨੇ, ਗਠੜੀ ਜਿਹੀ ਬੰਨ੍ਹ ਲਈ।
ਹੂੰ।
ਫਿਰ ਉਹਨੇ ਕਹੀ ਜੇ ਮੁੰਡਾ ਸੰਤਾਂ ਕੋਲ ਪਿਆ ਰਿਹਾ ਵੀ ਇਹਨੇ ਤਾੜੀ ਜਿਹੀ ਲੱਗ ਗਈ, ਕੋਈ ਮਗਰੋਂ ਜਾਨਵਰ ਨਾ ਕੋਈ ਆਇਆ ਕਰੇ, ਆਹ ਕਰੇ, ਵੀ ਮੈਂ ਮੁੰਡੇ ਨੂੰ ਨਾਲੇ ਲੈ ਜਾਂਦੀ ਹਾਂ।
ਅੱਛਾ।
ਉਹਨੇ ਮੁੰਡਾ ਆਪਣੇ ਗੋਦੀ ਚੱਕ ਲਿਆ, ਕੱਪੜੇ ਲੈ ਲਏ, ਚਲੀ ਗਈ ਨਹਿਰ ਤੇ ਚਲੀ ਗਈ।
ਹਾਂ ਹਾਂ। ਅੱਛਾ ਜੀ।
ਨਹਿਰ ਤੇ ਮੁੰਡੇ ਨੂੰ ਕੱਪੜਾ ਵਿਛਾਇਆ ਉਹਨੇ, ਉੱਥੇ ਪਾਤਾ ਲਵੇ ਆਪਣੇ।
ਹਾਂਜੀ।
ਆਪਣੇ ਉੱਥੇ ਕੱਪੜੇ ਧੋਣ ਲੱਗ ਗਈ ਨਹਿਰ ਦੇ ਉੱਪਰ।
ਹਾਂਜੀ।
ਧੋਂਦੀ ਧੋਂਦੀ ਨਹਿਰ ਤੇ ਕੱਪੜੇ, ਉਧਰੋਂ ਕੁਦਰਤੀ ਸ਼ਿਵ ਜੀ ਯਾਰ ਪਾਰਵਤੀ ਆਉਂਦੇ ਤੇ ਦੋ ਜਣੇ, ਸ਼ਿਵ ਜੀ ਯਾਰ ਪਾਰਵਤੀ ਦੋ ਚਲੇ ਆਉਂਦੇ ਸੀਗੇ।
ਅੱਛਾ ਜੀ।
ਜਦੋਂ ਉਹ ਲਵੇ ਆਏ, ਪਾਰਵਤੀ ਕਹਿੰਦੀ ਮਹਾਰਾਜ ਦੇਖੋ ਬੱਚਾ ਕਿਹੋ ਜਿਹਾ ਸੋਹਣਾ ਪਿਆ।
ਹਾਂ।
ਕਹਿੰਦਾ ਕੋਈ ਨਹੀਂ, ਤਾਂ ਰੱਬ ਦੇ ਰੰਗ ਨੇ। ਕਹਿੰਦਾ ਆਪਣਾ ਹੀ ਕਹਿੰਦਾ ਕਹਿੰਦਾ ਜੀ ਨਹੀਂ ਆਏ, ਇਹਨੂੰ ਕੁਛ ਦਓ ਇਹਨੂੰ ਵਿਚਾਰੇ ਨੂੰ, ਦਾ ਦੇਖੋ ਕਿੰਨਾ ਸੋਹਣਾ ਡੰਗਾ ਖੇਲਦਾ। ਕਹਿੰਦਾ ਇਹਨੂੰ ਕੁਛ ਵਰ ਦੇ ਕੇ ਜਾਓ ਮਾੜਾ ਮੋਟਾ।
ਹੂੰ।
ਹਾਂ।
ਚਲੋ ਉਹਨਾਂ ਨੇ ਸਿਰ ਤੇ ਹੱਥ ਰੱਖਿਆ ਉਹਦੇ ਬੱਚੇ ਦੇ, ਕਹਿੰਦਾ ਇਹਨੂੰ ਨਾ ਥਿਆ ਲੱਗੇ ਨਾ ਇਹਨੂੰ ਭੁੱਖ ਲੱਗੇ।
ਅੱਛਾ।
ਉਹਨੂੰ ਕਹਿਣ ਲੱਗੇ ਨੌ ਹਜ਼ਾਰ ਨੌ ਇਹਦਾ ਜੋਬਨ ਹੋਊਗਾ।
ਠੀਕ ਆ।
ਹੂੰ।
ਚੱਲ ਕਹਿ ਕੇ ਗਾਹਾਂ ਲੰਘ ਗਏ ਆਪਣਾ। ਚਲ ਉਹਨੇ ਆਪਣੇ ਕੱਪੜੇ ਧੋਤੇ, ਕੱਪੜੇ ਧੋ ਕੇ ਉੱਥੇ ਪਾਈ ਗਈ ਸੁੱਕਣੇ ਚੱਕਣੇ।
ਹੂੰ।
ਚੱਲ ਕੱਪੜੇ ਇਕੱਠੇ ਕੀਤੇ, ਮੁੰਡੇ ਨੂੰ ਚੱਕਿਆ, ਚੱਕ ਕੇ ਆਪਣੇ ਸੰਤਾਂ ਕੋਲ ਲਿਆਈ, ਕੁਟੀਆ ਚ ਆ ਗਈ।
ਹੂੰ।
ਹੁਣ ਉਹਨੂੰ ਜਦ ਫਿਰ ਉਹ ਦੁ- ਦੁੱਧ ਪਿਆਉਂਦੀ ਆ ਉਹ, ਉਹ ਦੁੱਧ ਨਹੀਂ ਪੀਂਦਾ, ਸਿਰ ਮਾਰ ਦਿੰਦਾ।
ਹੂੰ। ਅੱਛਾ।
ਕਦੀ ਚੱਲ ਭੁੱਖਾ ਨਹੀਂ ਹੁਣ, ਭੁੱਖ ਨਹੀਂ ਹੋਣੀ ਅਜੇ। ਫੇਰ ਦੋ ਘੰਟੇ ਦੋ ਘੰਟੇ ਲੰਘ ਗਏ, ਫੇਰ ਦੁੱਧ ਪਿਆਇਆ, ਦੁੱਧ ਨਹੀਂ ਪੀਂਦਾ। ਫਿਰ ਹੱਥ ਨੇ ਮਾੜੀ ਮੋਟੀ ਬੁਰਕੀ ਖਵਾਈ, ਰੋਟੀ ਨਹੀਂ ਖਾਂਦਾ ਉਹ।
ਹੂੰ।
ਉਹਨੇ ਕਹਿੰਦੀ ਵੀ ਮੁੰਡੇ ਨੂੰ ਕੀ ਹੋ ਗਿਆ, ਵੀ ਇਹ ਤਾਂ ਮੁੰਡਾ ਚੰਗਾ ਭਲਾ ਸੀਗਾ।
ਅੱਛਾ ਅੱਛਾ।
ਫਿਰ ਉਹ ਸੰਤਾਂ ਨੇ ਕਹਿੰਦਾ ਜੀ ਇਹ ਤਾਂ ਨਾ ਰੋਟੀ ਖਾਂਦਾ ਨਾ ਦੁੱਧ ਪੀਂਦਾ ਇਹ।
ਹੂੰ।
ਫਿਰ ਉਹ ਸੰਤਾਂ ਨੇ ਚਿਮਟਾ ਚੱਕ ਲਿਆ ਆਪਣਾ, ਹੱਥ ਹੌਲਾ ਕਰਨ ਲੱਗੇ ਉਹਦਾ।
ਅੱਛਾ।
ਪਰ ਉਹ ਨਾ ਰੋਟੀ ਨਹੀਂ ਖਾਏ ਮੁੰਡਾ, ਖਾਣ ਪੀਣ ਨੂੰ ਸਿਰ ਮਾਰਦਿਆ ਕਰੇ ਉਹ, ਮਾੜਾ ਮੋਟਾ ਮੂੰਹ ਮਾਰਦਾ ਕਰੇ, ਜਾਣੀ ਖਾਇਆ ਨਾ ਕਰੇ। ਫਿਰ ਅੱਗੇ ਹਾਂ ਅਗਲੀ ਗੱਲ ਨਹੀਂ ਸੀ।
ਬਾਹਲਾ ਨਾ ਖਾ।
ਉਹਨੂੰ ਫਿਕਰ ਹੋ ਗਿਆ ਉਹਦੀ ਮਾਂ ਨੂੰ ਵੀ ਮੁੰਡਾ ਇਹਨੂੰ ਭੁੱਖ ਨਹੀਂ ਲੱਗਦੀ, ਕੀ ਹੋ ਗਿਆ ਇਹਨੂੰ ਮੁੰਡੇ ਨੂੰ।
ਕਸਰ ਪੈ ਗਈ।
ਫਿਰ ਉਹਨੂੰ ਬਰਾਗ ਚ ਹੋ ਗਈ ਉਹ, ਉਹਦਾ ਦੁੱਖ ਖੜਾ ਹੋ ਗਿਆ ਉਹਨੂੰ ਵੀ ਇਹ ਤਾਂ ਮੁੰਡਾ ਦੱਸ ਮ- ਮ- ਮੁੰਡਾ ਤੀ ਵਿਚਾਰਾ ਇਹ ਇਹ ਰੋਟੀ ਨਾ ਨਾ ਰੋਟੀ ਖਾਂਦਾ ਨਾ ਦੁੱਧ ਪੀਂਦਾ ਚੱਜ ਨਾਲ।
ਹੂੰ।
ਰੋਣ ਲੱਗ ਗਈ ਇੱਕ ਦਿਨ ਬਾਹਰ ਬੈਠ ਕੇ ਰੋਣ ਲੱਗ ਗਈ, ਬਰਾਗ ਕਰਨ ਲੱਗ ਗਈ ਉਹਦਾ ਵੀ ਇਹਦਾ ਕੀ ਬਣੂ ਮੁੰਡੇ ਦਾ।
ਹੂੰ।
ਜਦ ਜ਼ਿਆਦਾ ਹੀ ਬਰਾਗ ਕਰਨ ਲੱਗ ਗਈ, ਫਿਰ ਉਹ ਆਵਾਜ਼ ਉਹਨੂੰ ਆਈ ਆਕਾਸ਼ਬਾਣੀ ਮਹਾਰਾਜ ਸ਼ਿਵ ਜੀ ਮਹਾਰਾਜ ਨੇ ਦਿੱਤੀ।
ਹਾਂਜੀ।
ਕਹਿੰਦਾ ਬੇਟੀ ਰੋ ਨਾ, ਇਹ ਇਹਨੂੰ ਨਾ ਭੁੱਖ ਲੱਗੇ ਨਾ ਥਿਆ ਲੱਗੇ।
ਹਾਂ।
ਇਹਦਾ ਫਿਕਰ ਨਾ ਕਰ ਮੁੰਡੇ ਦਾ।
ਅੱਛਾ ਅੱਛਾ।
ਨੌ ਇਹਦਾ ਜੋਬਨ ਹੋਊਗਾ ਇਹਦਾ।
ਹੂੰ।
ਪਾਰਵਤੀ ਕਹਿੰਦੀ ਮਹਾਰਾਜ ਇਹਦਾ ਨਾਂ ਵੀ ਰੱਖ ਦਿਓ।
ਅੱਛਾ।
ਕਹਿੰਦਾ ਨਾਂ ਜੋਬਨ ਆ ਇਹਦਾ।
ਹਾਂ ਹਾਂ।
ਚੱਲ ਚੱਲ ਭਾਈ ਉਹ ਆਕਾਸ਼ਬਾਣੀ ਹੋਈ ਤੀ ਮਾੜੀ ਉਹਦੇ ਕੰਨਾਂ 'ਚ ਪੈ ਗਈ। ਚਲ ਉਹਨੂੰ ਫਿਰ ਥੋੜ੍ਹਾ ਜਿਹਾ ਭਰੋਸਾ ਹੋ ਗਿਆ, ਹੋ ਦੋ ਰੋਟ ਹੋ ਗਿਆ ਭਰੋਸਾ ਵੀ ਇਹ ਤਾਂ ਕਿਸੇ ਦੇਵਤੇ ਦਾ ਵਰ ਦਿੱਤਾ ਹੋਇਆ ਇਹਨੂੰ।
ਸਾਧੂ ਦਾ। ਹੂੰ।
ਪਲਦਾ ਰਿਹਾ ਜੀ ਉੱਥੇ ਮੁੰਡਾ ਉਹ।
ਹਾਂਜੀ।
ਪਲਦਾ ਪਲਦਾ ਫਿਰ ਉਹ ਅੱਠ ਨੌ ਸਾਲ ਦਾ ਹੋ ਗਿਆ, ਦਸ ਸਾਲ ਦਾ ਹੋ ਗਿਆ, ਗਿਆਰਾਂ ਬਾਰਾਂ ਸਾਲ ਦਾ ਹੋ ਗਿਆ।
ਹਾਂਜੀ। ਹਾਂਜੀ।
ਜਦ ਗਿਆਰਾਂ ਬਾਰਾਂ ਸਾਲ ਦਾ ਹੋ ਗਿਆ, ਉਧਰ ਜਿਹੜਾ ਰਾਜੇ ਦਾ ਵਜ਼ੀਰ ਸੀਗਾ, ਉਹ ਵਜ਼ੀਰ ਪਾਣੀ ਵਾਲਾ ਜਹਾਜ਼ ਲੈ ਕੇ ਚੱਲਿਆ ਸੀ ਕਿਸੇ ਪਾਸੇ ਨੂੰ।
ਹਾਂਜੀ। ਅੱਛਾ ਅੱਛਾ।
ਹੂੰ।
ਉਹ ਜਹਾਜ਼ ਲੈ ਕੇ ਚੱਲਿਆ, ਜਹਾਜ਼ ਉਹਦਾ ਰਾਹ ਦੇ ਵਿੱਚ ਜਾ ਕੇ ਬੰਦ ਹੋ ਗਿਆ।
ਅੱਛਾ।
ਜਹਾਜ਼ ਨਾ ਚੱਲੇਗਾ। ਹਾਂ।
ਹਾਂਜੀ।
ਬਥੇਰਾ ਕੁਛ ਕੀਤਾ, ਮਕੈਨਿਕ ਮੰਗਾਏ, ਸਾਰਾ ਕੁਛ ਮੰਗਾਇਆ, ਜਹਾਜ਼ ਨਹੀਂ ਚੱਲਿਆ ਉਹਦਾ।
ਹਾਂ।
ਫਿਰ ਉਹਨੇ ਜਦ ਨਾ ਸਾਰਾ ਹਾ- ਹਾਰ ਹੀਲਾ ਕਰ ਲਿਆ, ਫਿਰ ਉਹਨੇ ਪੰਡਤ ਨੂੰ ਪੁੱਛਿਆ ਕਿਸੇ ਨੂੰ।
ਹਾਂਜੀ।
ਕਹਿੰਦਾ ਮਹਾਰਾਜ ਮੈਂ ਮੇਰਾ ਜਹਾਜ਼ ਨਹੀਂ ਚੱਲਦਾ, ਵੀ ਕੀ ਨੁਕਸ ਹੈ ਇਹਦੇ ਵਿੱਚ ਦੱਸੋ। ਉਹਨੇ ਜੋਤਿਸ਼ ਆ ਕੇ ਦੱਸਿਆ, ਕਹਿੰਦਾ ਵੀ ਤੇਰਾ ਜਹਾਜ਼ ਇੱਕ ਨਹੀਂ ਚੱਲਣਾ ਇਹ।
ਹਾਂਜੀ।
ਇਹਨੂੰ ਤੈਨੂੰ ਬਲੀ ਦੇਣੀ ਪੈਣੀ ਆ।
ਅੱਛਾ।
ਹੁਣ ਦਸ ਬਾਰਾਂ ਸਾਲ ਦਾ ਮੁੰਡਾ ਹੋਵੇ, ਉਹਦੀ ਬਲੀ ਦੇਂਗਾ ਤਾਂ ਚੱਲੂਗਾ, ਨਹੀਂ ਤਾਂ ਚੱਲਣਾ ਨਹੀਂ ਹੈਗਾ ਇਹ ਤੇਰਾ।
ਹਾਂ। ਅੱਛਾ ਅੱਛਾ।
ਉਹਨੂੰ ਫਿਰ ਆਹ ਹੋ ਗਿਆ ਚੱਕਰ ਵੀਰ ਨੂੰ ਵੀ ਹੁਣ ਮੁੰਡਾ ਕਿੱਥੋਂ ਦਾ ਦੇਖਣ।
ਇਹ ਕਿੱਥੋਂ ਲਿਆਵਾਂ?
ਫਿਰ ਉਹਨੇ ਆਪਣੇ ਨਾਲ ਦੇ ਬੰਦੇ ਲੈ ਲਏ ਦੋ ਚਾਰ ਸਿਪਾਹੀ, ਹੋਰ ਬੰਦੇ ਜਿਹੜੇ ਸੀਗੇ ਦੋ ਚਾਰ, ਕਹਿੰਦੇ ਵੀ ਮੁੰਡਾ ਦੇਖੋ ਬਾਰਾਂ ਤੇਰਾਂ ਸਾਲ ਦਾ। ਉਹ ਦੇਖਦੇ ਦੇਖਦੇ ਫਿਰ ਉਹ ਸੰਤਾਂ ਕਿੰਨੋਂ ਨਿਕਲ ਗਏ ਕਿਤੇ ਬੰਦੇ।
ਹੂੰ।
ਹੁਣ ਉਹ ਸ- ਉਹ ਮੁੰਡਾ ਬਾਹਰ ਖੇਲਦਾ ਫਿਰਦਾ ਸੀ ਬਾਹਰ।
ਕਹਿੰਦਾ ਹੂੰ।
ਜਿਹੜਾ ਜੋਬਨ ਸੀਗਾ ਖੇਲਦਾ ਫਿਰਦਾ ਸੀ। ਉਹਨੇ ਕਿਹਾ ਵੀ ਉਹ ਮੁੰਡਾ ਫਿਰਦਾ, ਵੀ ਉਹ ਦੇਖੋਗਾ। ਚਲੋ ਮੁੰਡੇ ਕੋਲ ਚਲੇ ਗਏ।
ਅੱਛਾ।
ਚਲੋ ਉਹਨੇ ਮੁੰਡਾ ਦੇਖਿਆ ਵੀ ਦਸ ਬਾਰਾਂ ਸਾਲ ਦਾ ਮੁੰਡਾ, ਉਹਦੀ ਮਾਂ ਆ ਗਈ ਉੱਠ ਕੇ।
ਅੱਛਾ।
ਸੰਤ ਆ ਗਏ।
ਹੂੰ।
ਕਹਿੰਦੇ ਵੀ ਤੁਸੀਂ ਮੁੰਡੇ ਕੋਲ ਕਿਵੇਂ ਖੜੇ ਹੋ?
ਹੂੰ।
ਕਹਿੰਦੇ ਜੀ ਅਸੀਂ ਤਾਂ ਉਹੀ ਬਸ ਗੱਲਾਂ ਬਾਤਾਂ ਕਰਨ ਨੇ। ਕਹਿੰਦੇ ਨਹੀਂ।
ਹੂੰ।
ਕਹਿੰਦੇ ਅਸੀਂ ਮੁੰਡਾ ਲੈ ਕੇ ਜਾਣਾ।
ਅੱਛਾ।
ਕਹਿੰਦਾ ਇਹ ਮੁੰਡਾ ਤੁਸੀਂ ਕਿਵੇਂ ਲੈ ਜਾਓਗੇ?
ਅੱਛਾ।
ਉਹਨਾਂ ਨੇ ਧੱਕੇ ਨਾਲ ਮੁੰਡਾ ਚੱਕ ਲਿਆ ਜੀ ਉਹ।
ਅੱਛਾ।
ਚੱਕ ਕੇ ਤੁਰ ਪਏ।
ਹਾਂ।
ਹੁਣ ਉਹ ਬਥੇਰਾ ਉਹਨਾਂ ਨੇ ਸੰਤਾਂ ਨੇ ਹ- ਉਹਨਾਂ ਨੂੰ ਕਿਹਾ ਵੀ ਇਹ ਕੰਮ ਨਾ ਕਰੋ ਇਹ ਨਾ, ਪਰ ਨਾ ਹਟੇ ਨਹੀਂ। ਲੈ ਕੇ ਘੋੜੇ ਤੇ ਬੈਠ ਗਏ, ਲੈ ਗਏ ਮੁੰਡੇ ਨੂੰ ਉਹ।
ਅੱਛਾ ਜੀ।
ਤੇ ਉਹਦੀ ਮਾਂ ਫਿਰ ਉਹਦੇ ਮਗਰ ਨੱਠ ਗਈ ਉਹਨੇ ਮੁੰਡੇ ਦੇ ਮਗਰ।
ਹਾਂ।
ਫਿਰ ਉਹ ਸੰਤਾਂ ਨੇ ਬਥੇਰਾ ਕਿਹਾ, ਭਾਈ ਤੂੰ ਮੁੜਿਆ ਜਾਣ ਦੇ, ਮੁੰਡਾ ਫਿਰ ਆਪ ਮਿਲ ਜੂ ਆਪਾਂ ਨੂੰ ਕਿਤੇ ਨਾ ਕਿਤੇ, ਤੂੰ ਕਾਹਨੂੰ ਜਾਨੀ ਆ? ਕਹਿੰਦੀ ਨਹੀਂ, ਮੈਂ ਤਾਂ ਮੁੰਡੇ ਦੇ ਮਗਰ ਜਾਣਾ ਮੈਂ ਤਾਂ।
ਹਾਂ।
ਮੁੰਡੇ ਦੇ ਮਗਰ ਚਲੀ ਗਈ ਉਹ ਵੀ।
ਹਾਂਜੀ।
ਬਸ ਜਾ ਕੇ ਜੀ ਉਹ ਲੈ ਗਏ ਆਪਣੇ ਉੱਥੇ ਜਹਾਜ਼ ਕੋ ਮੁੰਡੇ ਨੂੰ। ਉਹ ਸ਼ਹਿਰ 'ਚ ਜਾ ਵੜੀ ਤੇ ਸ਼ਹਿਰ ਦੇ ਵਿੱਚ ਲੱਗੀ ਜਾਂਦੀ ਸ਼ਹਿਰ, ਉੱਥੇ ਫਿਰੀ ਗਈ, ਟੱਕਰਾਂ ਮਾਰਦੀ ਤੇ ਦੇਖਦੀ ਵੀ ਮੀਂਹਾਂ 'ਚ ਸੜਕਾਂ ਤੇ। ਫਿਰ ਉਹ ਮੁੰਡਾ ਪੁੱਛਦਾ ਉਹਨੂੰ, ਕਹਿੰਦਾ ਵੀ ਤੁਸੀਂ ਮੈਨੂੰ ਮੇਰੇ ਪਾਸ ਨੂੰ ਬਣਾਇਆ ਫੜ ਕੇ। ਮੁੰਡਾ ਵੀ ਰੋਣ ਲੱਗ ਗਿਆ ਵੀ ਮੈਨੂੰ ਫੜ ਕੇ ਲਿਆਏ ਤੁਸੀਂ। ਕਹਿੰਦਾ ਵੀ ਸਾਡਾ ਜਹਾਜ਼ ਨਹੀਂ ਚੱਲਦਾ, ਅਸੀਂ ਤੇਰੀ ਬਲੀ ਦੇਣੀ ਆ ਰੇ। ਫਿਰ ਉਹ ਰੋਣ ਲੱਗ ਗਿਆ ਮੁੰਡਾ।
ਹਾਂ।
ਬਰਾ ਕਰਨ ਲੱਗ ਗਿਆ ਵੀ ਮੇਰਾ ਹਾਂ ਮੇਰੇ ਨੂੰ ਮਾਰ ਦੇਣਾ ਇਹਨਾਂ ਨੇ ਮੈਨੂੰ, ਐ ਕਹਿ ਦੇਣਾ।
ਹਾਂ।
ਫਿਰ ਉਹ ਆਕਾਸ਼ਬਾਣੀ ਹੋਈ ਮੁੰਡੇ ਨੂੰ।
ਅੱਛਾ ਜੀ।
ਕਹਿੰਦਾ ਕਾਕਾ ਰੋਣ ਦੀ ਲੋੜ ਨਹੀਂ, ਚੀ ਚੀਚੀ ਨੂੰ ਚੀਰਾ ਦੇ ਚਾਕੂ ਨਾਲ, ਇਹਦਾ ਛਿੱਟਾ ਮਾਰ ਦੇ ਲਹੂ ਦਾ ਇਹਨੂੰ ਇੰਜਣ ਨੂੰ।
ਅੱਛਾ।
ਜਾਂ ਚੱਲ ਪਊਗਾ, ਕਹਿੰਦਾ ਰੋਣ ਦੀ ਲੋੜ ਨਹੀਂ ਤੈਨੂੰ।
ਅੱਛਾ। ਹਾਂ ਹਾਂ।
ਉਹਦੇ ਕੰਨਾਂ 'ਚ ਆਵਾਜ਼ ਪੈ ਗਈ। ਚਲ ਉਹਨੇ ਜੀ ਉੱਥੋਂ ਲੈ ਕੇ ਚਾਕੂ ਜਿਹਾ ਹੀਰਾ ਦੇ ਕੇ ਛਿੱਟਾ ਮਾਰਤਾ, ਇੰਜਣ ਗਰਨ ਕਰਨ ਦੇ ਕੇ ਚੱਲ ਪਿਆ ਉਹਦਾ ਜਹਾਜ਼।
ਹੂੰ।
ਵਜ਼ੀਰ ਨੇ ਕਿਹਾ ਵੀ ਇਹ ਤਾਂ ਚੱਲ ਵਧੀਆ ਹੋਇਆ ਕੰਮ। ਕਹਿੰਦਾ ਵੀ ਤੁਹਾਡਾ ਜਹਾਜ਼ ਚੱਲ ਪਿਆ, ਹੁਣ ਮੈਂ ਜਾਣਾ।
ਹੂੰ।
ਕਹਿੰਦਾ ਵੀ ਨਹੀਂ, ਅਸੀਂ ਨਹੀਂ ਜਾਣ ਦੇਣਾ, ਜੇ ਸਾਡਾ ਗਾਹਾਂ ਰੁਕ ਗਿਆ ਗਾ ਤੈਨੂੰ ਕਿੱਥੇ ਭਾਲਾਂਗੇ ਅਸੀਂ।
ਫੇਰ ਕਿੱਥੇ ਹੋਈ?
ਹੁਣ ਚੱਕ ਕੇ ਪਿੱਛੇ ਬਿਠਾ ਲਿਆ ਮੁੰਡਾ, ਨਾਲੇ ਲੈ ਗਏ ਮੁੰਡੇ ਨੂੰ।
ਅੱਛਾ।
ਫਿਰ ਉਹ ਜਿੱਥੇ ਉਹਨਾਂ ਨੇ ਜਾਣਾ ਸੀਗਾ, ਬਾਹਰ ਕੋਈ ਛੱਡਣਾ ਸੀ ਜਾਂ ਕੋਈ ਕਰਨਾ ਸੀ, ਉੱਥੋਂ ਫਿਰ ਉਹ ਮੁੜ ਆਏ, ਸ਼ਹਿਰ ਚ ਆ ਗਏ। ਸ਼ਹਿਰ ਦੇ ਲਵੇ ਵਜ਼ੀਰ ਨੂੰ ਕਹਿੰਦੇ ਵੀ ਗੱਲ ਸੁਣ ਮੇਰੀ, ਵੀ ਤੁਸੀਂ ਮੈਨੂੰ ਐ ਨਾ ਖਿੱਚੋ ਥੋੜੋ, ਜੇ ਮੈਂ ਵੀ ਮੈਂ ਤੁਹਾਡੇ ਨਾਲ ਸਹਿਮਤ ਹਾਂ, ਜੇ ਤੁਹਾਨੂੰ ਲੋੜ ਪਈ ਵੀ ਮੈਂ ਸ਼ਹਿਰ 'ਚ ਰਹੂੰਗਾ, ਵੀ ਤੁਸੀਂ ਉੱਥੇ ਮੈਨੂੰ ਲੈ ਜਿਓ, ਫਿਰ ਮੈਨੂੰ ਐਂ ਨਾ ਖਿੱਚ ਫਿਰੀ ਜਾਓ ਤੁਸੀਂ।
ਹੂੰ।
ਹੂੰ।
ਚੱਲ ਵਜ਼ੀਰ ਨੇ ਫਿਰ ਉੱਥੇ ਇਹਨਾਂ ਨੂੰ ਕਿਰਾਏ ਤੇ ਕਮਰਾ ਦਵਾਤਾ ਉਹਨੂੰ ਮੁੰਡੇ ਨੂੰ।
ਹੂੰ।
ਕਹਿੰਦਾ ਮੈਂ ਇੱਥੇ ਰਹੂੰਗਾ, ਜਦ ਤੁਸੀਂ ਤੁਹਾਨੂੰ ਲੋੜ ਪਵੇ ਮੈਨੂੰ ਇੱਥੋਂ ਲੈ ਜਿਓ ਭਾਈ।
ਹਾਂਜੀ।
ਚਲੋ ਸਹਿਮਤ ਹੋ ਗਏ, ਕਿਹਾ ਠੀਕ ਆ। ਮੁੰਡਾ ਫਿਰ ਉੱਥੇ ਰਹਿਣ ਲੱਗ ਗਿਆ। ਫਿਰ ਉਹ ਦਿਨ ਦੇ ਵਿੱਚ ਸੜਕਾਂ ਤੇ ਫਿਰੀ ਜਾਵੇ ਬਾਜ਼ਾਰ ਦੇ ਵਿੱਚ, ਕਦੇ ਇੱਧਰ ਕਦੇ ਉੱਧਰ, ਆਪਣੀ ਮਾਂ ਨੂੰ ਦੇਖਦਾ ਵਾ, ਸੰਤਾਂ ਨੂੰ ਜਾਂ ਮਾਂ ਨੂੰ।
ਅੱਛਾ।
ਕੁਦਰਤੀ ਫਿਰ ਉਹਦੀ ਮਾਂ ਮਿਲ ਗਈ ਉੱਥੇ।
ਅੱਛਾ।
ਉੱਧਰ ਉਹ ਵੀ ਫਿਰਦੀ ਸੀ ਸੜਕਾਂ ਤੇ ਫਿਰਦੀ ਨੱਠੀ, ਮਾਂ ਮਿਲ ਗਈ।
ਲੱਭਦੇ ਉਹਨੂੰ।
ਫਿਰ ਚੱਲ ਮਿਲ ਕੇ ਬੜੇ ਖੁਸ਼ ਹੋਏ ਵੀ ਚੱਲ ਮੁੰਡਾ ਮਿਲ ਗਿਆ। ਫਿਰ ਉਹ ਮੁੰਡੇ ਨੂੰ ਲੈ ਕੇ ਕਮਰੇ 'ਚ ਆ ਗਿਆ ਜਿੱਥੇ ਰਹਿਣਾ ਸੀ ਕਮਰੇ 'ਚ।
ਹੂੰ।
ਹਾਂ।
ਕਹਿੰਦਾ ਮਾਂ ਆਪਾਂ ਨੇ ਇੱਥੇ ਰਹਿਣਾ, ਵੀ ਆਹ ਕਮਰਾ ਆਪਣਾ ਲਿਆ ਹੋਇਆ ਕਿਰਾਏ 'ਤੇ, ਇੱਥੇ ਰਹਿਣਾ ਆਪਾਂ ਨੇ। ਫਿਰ ਉਹ ਕਮਰੇ 'ਚ ਰਹਿਣ ਲੱਗ ਗਏ।
ਹਾਂਜੀ।
ਫਿਰ ਉਹ ਮਾੜਾ ਮੋਟਾ ਉਹ ਸਾਧਨ ਕਰ ਲਿਆ ਕਰੇ, ਜਿਹੜੀ ਉਹਦੀ ਮਾਂ ਸੀਗੀ, ਕੰਮ ਕੁਮ ਕਰਕੇ ਮਾੜਾ ਮੋਟਾ ਉਰੇ ਪਰੇ ਕਰਕੇ ਆਪਣਾ ਗੁਜ਼ਾਰਾ ਕਰਦੇ ਰਹੇ ਉੱਥੇ ਕਮਰੇ 'ਚ ਬੈਠ ਕੇ।
ਰੋਟੀ ਪਾਣੀ।
ਕੰਮ ਚੱਲਦਾ ਰਿਹਾ ਇੱਕ ਨਾ। ਫਿਰ ਉਹ ਵਜ਼ੀਰ ਗੇੜਾ ਮਾਰਿਆ ਕਰੇ ਉਹਦੇ ਕੋਲ।
ਹੂੰ।
ਅੱਛਾ।
ਦੋ ਚਾਰ ਦਿਨ ਬਾਅਦ, ਦੋ ਦਿਨ ਬਾਅਦ, ਦੂਏ ਦਿਨ, ਤੀਏ ਦਿਨ ਆ ਕੇ ਮਿਲ ਜਾ ਕੇ ਜਾ ਕੇ ਉਹਨਾਂ ਮੁੰਡੇ ਨੂੰ, ਮੁੰਡੇ ਨੂੰ ਉਹਦੀ ਮਾਂ ਨੇ ਮਿਲ ਜਾ ਕਰਨ ਲਾ ਕੇ।
ਹਾਂਜੀ। ਹਾਂਜੀ।
ਉਹਨਾਂ ਦਾ ਜਾਣੀ ਦੋਸਤ ਹੀ ਬਣ ਗਿਆ।
ਹੂੰ।
ਜਦੋਂ ਉਹ ਤੇਰਾਂ ਚੌਦਾਂ ਸਾਲ ਦਾ ਮੁੰਡਾ ਹੋ ਗਿਆ, ਫਿਰ ਉਹ ਵਜ਼ੀਰ ਨੂੰ ਕਹਿੰਦਾ, ਵਜ਼ੀਰ ਸਾਹਿਬ ਤੁਹਾਨੂੰ ਮੈਂ ਇੱਕ ਸੈਰ ਕਰਾ ਕੇ ਲਿਆਵਾਂ।
ਹਾਂ ਹਾਂ। ਹਾਂਜੀ।
ਅੱਛਾ।
ਕਹਿੰਦਾ ਚੱਲ, ਕਿਉਂਕਿ ਉਹ ਫਿਰ ਉਹ ਮਤਲਬ ਦੋਸਤ ਹੀ ਬਣ ਗਏ ਸਮਝ ਲਓ ਇੱਕ ਉਹਦੇ ਨਾਲ ਆੜੀਓ ਜੀ ਪੈ ਗਈ ਉਹਨਾਂ ਦੀ।
ਅੱਛਾ। ਹਾਂ। ਅੱਛਾ ਜੀ।
ਹੂੰ।
ਕਹਿੰਦਾ ਆਪ ਚੱਲੀਏ, ਕਹਿੰਦਾ ਚੱਲ। ਫਿਰ ਉਹ ਵਜ਼ੀਰ ਨੂੰ ਲੈ ਕੇ ਮੁੰਡਾ ਇੱਕ ਪਹਾੜਾਂ ਚਲਾ ਗਿਆ, ਪਹਾੜਾਂ ਤੇ ਪਹਾੜੀ ਇਲਾਕੇ ਚਲਾ ਗਿਆ।
ਹੂੰ।
ਪਹਾੜੀ ਜਾਂਦੇ ਜਾਂਦੇ ਗਾਹਾਂ ਇੱਕ ਖੂਹੀ ਸੀਗੀ ਬਣੀ ਹੋਈ, ਖੂਹੀ ਬਣੀ ਹੋਈ ਸੀ, ਉਹਦੇ ਉੱਪਰ ਪਈ ਸੀ ਸਿੱਲ,
ਹੂੰ।
ਅੱਛਾ ਜੀ।
ਅੱਛਾ।
ਢੱਕਣ ਦਿੱਤਾ ਜੀ ਉੱਪਰ। ਕਹਿੰਦਾ ਵਜ਼ੀਰ ਸਾਹਿਬ ਇਹਨੂੰ ਚੱਕ ਉੱਪਰੋਂ
ਅੱਛਾ।
ਸਿੱਲ ਨੂੰ। ਉਹ ਸਿੱਲ ਨੂੰ ਚੱਕਣ ਲੱਗਿਆ, ਉਹ ਸਿੱਲ ਚੱਕ ਨਹੀਂ ਗਿਆ।
ਅੱਛਾ।
ਕਹਿੰਦਾ ਨਹੀਂ ਵੀ ਤਾਂ ਭਾਰੀ ਆ, ਮੇਰੇ ਤੋਂ ਨਹੀਂ ਚੱਕਣੀ ਹੈ।
ਹੂੰ।
ਹਾਂ
ਕਹਿੰਦਾ ਲੈ ਮੈਂ ਹੱਥ ਲਵਾਉਣਾ ਨਾਲ, ਆਪਾਂ ਦੋਵੇਂ ਚੱਕਦੇ ਆ। ਕਹਿੰਦਾ ਚੱਲ ਰਾਮ ਪ੍ਰਤਾਪ ਨੇ ਹੱਥ ਪਾਇਆ ਨਾਲ,
ਹੂੰ।
ਹਾਂ।
ਸਿੱਲ ਚੱਕਤੀ ਤਾਂ।
ਜੋ ਬੰਨੇ।
ਜੋਬਨ ਨੇ।
ਹਾਂ, ਜੋਬਨ ਨੇ ਚੱਕ ਕੇ ਰੱਖਤੀ ਪਰੇ, ਜੋ ਚੱਕ ਕੇ ਰੱਖਤੀ ਪਰੇ।
ਹਾਂ ਹਾਂ। ਹਾਂ।
ਉਹਦੇ ਵਿੱਚ ਚਰਖੜੀ ਲੱਗੀ ਹੋਈ ਸੀਗੀ,
ਹਾਂਜੀ।
ਕੋਲ ਪਈ ਸੀ ਲੱਜ।
ਹਾਂਜੀ।
ਕਹਿੰਦਾ ਲੈ ਵਜ਼ੀਰ ਸਾਹਿਬ ਐਂ ਕਰ, ਲੱਜ ਬੰਨ੍ਹ ਲੈ ਇਹਨੂੰ, ਬੰਨ੍ਹ ਕੇ ਲੱਜ ਇਹ ਥੱਲੇ ਉਤਰ ਵਿੱਚ, ਫਿਰ ਤੇਰੇ ਮਗਰ ਫਿਰ ਮੈਂ ਆਉਣਾ।
ਹਾਂ। ਅੱਛਾ।
ਹੂੰ।
ਕਹਿੰਦਾ ਠੀਕ ਆ। ਲੱਜ ਬੰਨ੍ਹ ਕੇ ਜੇ ਉਹ ਵਜ਼ੀਰ ਉਤਰ ਗਿਆ ਥੱਲੇ।
ਹਾਂਜੀ।
ਜਦ ਥੋੜ੍ਹਾ ਥੱਲੇ ਗਿਆ, ਕਹਿੰਦਾ ਵੀ ਮੈਂ ਤਾਂ ਬਾਹਰ ਆਉਣਾ। ਬਾਹਰ ਆ ਗਿਆ। ਕਹਿੰਦਾ ਕੀ ਗੱਲ ਹੋ ਗਈ? ਕਹਿੰਦਾ ਵੀ ਇੱਥੇ ਹਨੇਰਾ ਘੁੱਪ ਪਿਆ, ਹੱਥ ਮਾਰੇ ਨਹੀਂ ਨਾ।
ਹੂੰ।
ਕਹਿੰਦਾ ਮੈਨੂੰ ਤਾਂ ਡਰ ਲੱਗਦਾ। ਕਹਿੰਦਾ
ਅੱਛਾ ਜੀ।
ਹੂੰ।
ਕਹਿੰਦਾ ਨਹੀਂ, ਕਹਿੰਦਾ ਕਹਿੰਦਾ ਚੱਲ ਮੈਂ ਜਾਂਦਾ, ਮੇਰੇ ਨਾਲ ਚੱਲ।
ਅੱਛਾ।
ਫਿਰ ਥੱਲੇ ਜੋਬਨ ਹੋ ਗਿਆ, ਉੱਪਰ ਵਜ਼ੀਰ ਹੋ ਗਿਆ।
ਹੂੰ।
ਹਾਂ।
ਫਿਰ ਜਦ ਉਹ ਜੋਬਨ ਥੱਲੇ ਗਿਆ, ਫਿਰ ਸਾਰੇ ਚਾਨਣਾ ਹੋ ਗਿਆ, ਲੱਟਾਂ ਹੋ ਜਿਵੇਂ ਚਾਨਣਾ ਹੋ ਗਿਆ ਪੂਰਾ ਅੰਦਰ ਜਾ ਕੇ। ਹਾਂ ਚੱਲ ਥੱਲੇ ਉਤਰ ਗਏ ਦੋ ਜਣੇ,
ਹਾਂ ਹਾਂ।
ਅੱਛਾ।
ਲੱਜ ਛੱਡਤੀ ਉਹਨਾਂ ਨੇ।
ਹਾਂਜੀ।
ਫਿਰ ਉਹਨੂੰ ਲੈ ਕੇ ਨਿਕਲ ਗਿਆ ਬਾਹਰ, ਖੂਹੀ ਚੋਂ ਬਾਹਰ ਨਿਕਲ ਗਿਆ ਲੈ ਕੇ ਬਾਹਰ। ਬਾਗ ਬਗੀਚਾ ਬਣਿਆ ਹੋਇਆ, ਕਮਰੇ ਕੁਮਰੇ ਜਿਹੇ ਬਣੇ ਹੋਏ।
ਹੂੰ।
ਉਹਦੀ ਬਾਗ ਦੇ ਵਿੱਚ ਸੈਰ ਕਰਾਈ ਵਜ਼ੀਰ ਦੀ। ਉੱਥੇ ਇੱਕ ਹਾਲ ਬਣਿਆ ਸੀ ਬਹੁਤ ਵੱਡਾ ਉਹਦੇ ਵਿੱਚ। ਫਿਰ ਉਹ ਹਾਲ ਚ ਲੈ ਕੇ ਵੜ ਗਿਆ ਉਹਨੂੰ।
ਹੂੰ।
ਕਹਿੰਦਾ ਲੈ ਵਜ਼ੀਰ ਸਾਹਿਬ, ਗੱਲ ਸੁਣ ਮੇਰੀ, ਆਪਾਂ ਨੇ ਦੇਖਣਾ ਹੀ ਆ ਵੀ ਉੱਥੇ ਕੋਈ ਚੀਜ਼ ਚੱਕਣੀ ਨਹੀਂ ਹੈਗੀ।
ਹੂੰ।
ਕਹਿੰਦਾ ਠੀਕ ਆ ਜੀ। ਕਹਿੰਦਾ ਬਿਲਕੁਲ ਨਹੀਂ ਆਪਣਾ ਹੱਥ ਲਾਉਣਾ ਕਿਸੇ ਚੀਜ਼ ਨੂੰ, ਆਪਾਂ ਨੂੰ ਦੇਖਣ ਵਾਸਤੇ ਚੀਜ਼ਾਂ ਨੇ ਇਹ।
ਹੂੰ।
ਕਹਿੰਦਾ ਠੀਕ ਆ। ਫਿਰ ਰਾਮ ਪ੍ਰਤਾਪ ਲੱਗ ਕੇ ਉਹਨੂੰ ਉਹ ਹਾਲ ਚ ਵੜ ਗਿਆ।
ਹੂੰ।
ਹੁਣ ਉਹ ਦੇਖਦਾ ਤੇ ਬਹੁਤ ਚੀਜ਼ਾਂ ਵਧੀਆ ਵਧੀਆ ਪਈਆਂ ਨੇ, ਮੂਰਤੀਆਂ, ਗਹਿਣੇ, ਬਹੁਤ ਸੋਨਾ ਚਾਂਦੀ, ਟੂਮਾਂ ਟਾਮਾਂ, ਬਹੁਤ ਕੁਛ ਪਿਆ ਉੱਥੇ, ਦੇਖਣ ਵਾਲੀ ਚੀਜ਼ਾਂ ਪਈਆਂ ਨੇ। ਦੇਖ ਕੇ ਵਜ਼ੀਰ ਖੁਸ਼ ਹੋ ਗਿਆ, ਕਹਿੰਦਾ ਵੀ ਆਹ ਤਾਂ ਬਹੁਤ ਵਧੀਆ ਚੀਜ਼ ਹੈ। ਦੇਖ ਦੂ ਕਹਿੰਦਾ ਚੱਲੀਏ, ਕਹਿੰਦਾ ਚੱਲ। ਜਦ ਫਿਰ ਤਾਂ ਮੁੜਨ ਲੱਗੇ, ਉੱਥੇ ਇੱਕ ਚਾਰ ਪਾਸਾ ਪਿਆ ਸੀਗਾ, ਜਿਹੜਾ ਚਾਰ ਪਾਸਾ ਨਹੀਂ ਖੇਡਦੇ ਹੁੰਦੇ
ਹਾਂ ਹਾਂ,
ਹੂੰ।
ਜੂਆ।
ਜੂਏ ਵਾਂਗੂ।
ਹਾਂ, ਚਾਰ ਪਾਸਾ ਪਿਆ ਸੀ ਇੱਕ।
ਹੂੰ।
ਅੱਛਾ ਜੀ।
ਉਹ ਵਜ਼ੀਰ ਨੇ ਕਹਿੰਦਾ ਵੀ ਸਾ- ਬਾ- ਚਾਰ ਸਾਲ
ਚਾਰ ਪਾਸਾ ਪਿਆ।
ਚਾਰ ਪਾਸਾ ਬਹੁਤ ਵਧੀਆ ਪਿਆ।
ਹੂੰ।
ਉਹਨੇ ਜੀ ਉਹ ਜੋਬਨ ਮੂਹਰੇ ਜਾਂਦਾ ਸੀਗਾ, ਉਹਨੇ ਕਰਕੇ ਇਕੱਠਾ ਆਪਣੇ ਗੇ- ਜੇਬ ਚ ਪਾ ਲਿਆ ਚਾਰ ਪਾਸਾ, ਵੀ
ਹੂੰ।
ਹਾਂ।
ਚੱਲ ਲੈ ਚੱਲਦੇ ਆ।
ਓਹੋ।
ਹਾਂ, ਲੈ ਕੇ ਜੀ ਉਹ ਆ ਗਏ ਉੱਥੇ ਖੂਹੀ ਤੇ।
ਹਾਂਜੀ।
ਕਹਿੰਦਾ ਲੈ ਵੀ ਚੜ੍ਹ ਜਾ ਉੱਪਰ।
ਹਾਂਜੀ।
ਹੂੰ।
ਚੱਲ ਵਜ਼ੀਰ ਚੜ੍ਹ ਗਿਆ ਉੱਪਰ, ਮਗਰ ਉਹ ਜੋਬਨ ਚੜ੍ਹ ਗਿਆ ਉੱਪਰ।
ਹਾਂਜੀ।
ਬਾਹਰ ਨਿਕਲ ਆਏ, ਸਿਲ ਚੱਕ ਕੇ ਉਹਨਾਂ ਨੇ ਉੱਪਰ ਰੱਖਤੀ ਉਹਦੇ।
ਹਾਂ।
ਚਲੋ ਆਪਣੇ ਘਰ ਘਰ ਆ ਗਏ।
ਹਾਂਜੀ।
ਕਹਿੰਦਾ ਚੰਗਾ ਵੀ ਹੁਣ ਮੈਂ ਜਾਣਾ, ਕਹਿੰਦਾ ਫੇਰ ਆਪਾਂ ਮਿਲਾਂਗੇ। ਕਹਿੰਦਾ ਠੀਕ ਆ।
ਹੂੰ।
ਵਜ਼ੀਰ ਚਲਾ ਗਿਆ ਜੀ ਆਪਣੇ ਘਰੇ। ਦੂਜੇ ਦਿਨ ਉਹਨੇ ਵਜ਼ੀਰ ਨੇ ਰਾਜੇ ਦੇ ਮੂਹਰੇ ਉਹ ਚਾਰ ਪਾਸਾ ਦਿਖਾਤਾ ਉਹਨੂੰ ਰਾ- ਰਾਜੇ ਨੂੰ। ਕਹਿੰਦਾ ਮਹਾਰਾਜ, ਮੈਂ ਇੱਕ ਚੀਜ਼ ਲੈ ਕੇ ਆਇਆ। ਕਹਿੰਦਾ ਦਿਖਾ। ਉਹਨੇ ਚਾਰ ਪਾਸਾ ਲਿਆਇਆ ਤੀ, ਉਹਨੂੰ ਲਿਆ ਕੇ ਉਹਨੇ ਵਿਛਾਤਾ ਉਹਨੇ। ਕਹਿੰਦਾ ਵਾਹ, ਚਾਰ ਪਾਸਾ ਤੇਰਾ ਕੰਮ ਬਹੁਤ ਵਧੀਆ ਭਾਈ, ਇਹ ਕਿੱਥੋਂ ਮਿਲ ਗਿਆ? ਕਹਿੰਦਾ ਜੀ ਬਸ ਕੁਦਰਤੀ ਮਿਲ ਗਿਆ ਮੈਨੂੰ। ਬਹੁਤ ਵਧੀਆ। ਕਹਿੰਦਾ ਤੇਰਾ ਨੂੰ ਇਨਾਮ ਦੇਣ ਵਾਲਾ। ਕਹਿੰਦਾ ਬਹੁਤ ਵਧੀਆ ਚਾਰ ਪਾਸਾ। ਉਹ ਇੱਕ ਦਿਨ ਪਿਆ ਰਿਹਾ, ਫਿਰ ਦੂਜੇ ਦਿਨ ਰਾਜਾ ਕਹਿੰਦਾ ਵੀ ਚਾਰ ਪਾਸਾ ਤਾਂ ਹੈਗਾ, ਇਹਦੀਆਂ ਗੋਟਾਂ ਕਿੱਥੇ ਨੇ ਜਿਹਦੇ ਖੇਲਦੇ ਨੇ ਇਹਨੂੰ?
ਹੂੰ। ਹਾਂ।
ਹੂੰ।
ਹਾਂ, ਫਿਰ ਉਹ ਵਜ਼ੀਰ ਸੱਦ ਲਿਆ, ਕਹਿੰਦਾ ਮਹਾਰਾਜ ਇਹਦੀ ਇਹ ਗੋਟਾਂ ਤਾਂ ਲਿਆਓ, ਤਾਂ ਹੀ ਚਾਰ ਪਾਸੇ ਦਾ ਫਾਇਦਾ,
ਹਾਂ,
ਹਾਂ, ਨਹੀਂ ਕੀ ਕਰਨਾ ਹੈ?
ਤਾਂ ਹੀ ਖੇਲ ਹੋਊਗਾ ਇਹਦੇ ਨਾਲ।
ਉਹੀ ਤਾਂ ਹੈ।
ਕਹਿੰਦਾ ਜੀ ਗੋਟਾਂ ਤਾਂ ਮੇਰੇ ਕੋਲ ਹੈ ਨਹੀਂ।
ਹਾਂ।
ਕਹਿੰਦਾ ਵੀ ਗੋਟਾਂ ਲੈ ਕੇ ਆਵੇ, ਜਿੱਥੋਂ ਇਹ ਲੈ ਕੇ ਆ ਤਾਂ ਗੋਟਾਂ ਲੈ ਕੇ ਆ।
ਹੂੰ।
ਹਾਂ।
ਹੈਂ, ਉਹ ਰਾਜੇ ਨੂੰ ਹੁਣ ਵਜ਼ੀਰ ਨੂੰ ਫਿਕਰ ਪਿਆ ਵੀ ਇਹਦਾ ਗੋਟਾਂ ਮੈਂ ਕਿੱਥੋਂ ਲਿਆਵਾਂ। ਜਾ ਕੇ ਦੇਖਦਾ ਗੋਟਾਂ ਇਹਦੀ ਹੈ।
ਹੂੰ।
ਕਹਿੰਦਾ ਜੀ ਮੈਂ ਦੇਖਦਾ ਜੀ, ਕਰਦਾ। ਭਾਈ ਦੂਜੇ ਦਿਨ ਫਿਰ ਉਹ ਜੋਬਨ ਕੋ ਆ ਗਿਆ ਉੱਥੇ ਕਮਰੇ 'ਚ, ਮੈਂ ਉਹਨੂੰ ਮਿਲਿਆ, ਗੱਲਾਂ ਬਾਤਾਂ ਕੀਤੀਆਂ।
ਠੀਕ ਹੈ।
ਕਹਿੰਦਾ ਵੀ ਜ- ਜੋਬਨ, ਮੇਰੇ ਤੋਂ ਤਾਂ ਇਹ ਗਲਤ ਕੰਮ ਹੋ ਗਿਆ। ਕਹਿੰਦਾ ਕੀ ਹੋ ਗਿਆ? ਕਹਿੰਦਾ ਵੀ ਇਹ ਗੱਲ ਸੁਣਦਾ, ਮੇਰੇ ਮਨ 'ਚ ਆ ਗਈ ਬੇਈਮਾਨੀ, ਮੈਂ ਉੱਥੋਂ ਚਾਰ ਪਾਸਾ ਚੱਕ ਲਿਆ ਆ।
ਹੂੰ।
ਕਹਿੰਦਾ ਮੈਂ ਤੈਨੂੰ ਕਿਹਾ ਸੀ ਵੀ ਕੋਈ ਚੀਜ਼ ਚੱਕਣੀ ਨਹੀਂ ਉੱਥੋਂ। ਕਹਿੰਦਾ ਬਸ ਮੇਰੇ ਮਨ 'ਚ ਕਹਿੰਦਾ ਬੇਈਮਾਨੀ ਹੋ ਗਈ ਵੀ ਆਹ ਚੱਲਦਾ ਚੱਲਦਾ ਵਧੀਆ ਚੀਜ਼ ਆ। ਕਹਿੰਦਾ ਹੁਣ ਮੈਨੂੰ ਉਹਦੀਆਂ ਗੁਪਤਾਂ ਚਾਹੀਦੀਆਂ ਨੇ, ਮੈਨੂੰ ਰਾਜੇ ਨੇ ਸ- ਸਜ਼ਾ ਦੇ ਦੂ ਨਹੀਂ। ਕਹਿੰਦਾ ਗੁੱਸੇ 'ਚ ਆਇਆ ਪਿਆ ਵੀ ਇਹਦੀ ਗੁਪਤਾਂ ਲਿਆ ਕੇ ਦੇ।
ਕਹਿੰਦਾ ਤੈਂ ਗਲਤ ਕੀਤਾ ਕੰਮ। ਕਹਿੰਦਾ ਚੋਰੀ ਚਲਾ ਚੱਲੀਏ ਫਿਰ ਆਪਾਂ ਦੇਖਦੇ ਹਾਂ ਗੋਟਾਂ ਆ ਜਾ। ਫਿਰ ਉਹ ਨਾਲ ਲੈ ਕੇ ਚੱਲ ਪਿਆ ਵਜ਼ੀਰ ਨੂੰ, ਲੈ ਕੇ ਉੱਥੇ ਚਲੇ ਗਿਆ ਪਹਾੜੀ 'ਚ। ਉਹ ਪਈ ਸੀ ਸਿਰ, ਉਹਨਾਂ ਨੇ ਫਿਰ ਦੋਹਾਂ ਨੇ ਸਿਲ ਚੱਕਤੀ ਪਰੇ। ਸਿਲ ਦਾ ਮਤਲਬ ਉਹ ਜੋਬਨ ਨੇ ਚੱਕਣੀ ਸੀਗੀ,
ਹੂੰ।
ਉਹਦੀ ਆਤਮ ਸੱਤ ਸੀਗੀ ਉਹਦੇ ਵਿੱਚ,
ਹੂੰ।
ਅੱਛਾ ਜੀ।
ਚੱਕਤੀ ਉਹਨਾਂ ਨੇ ਪਰੇ ਕਰਤੀ। ਫਿਰ ਉਹ ਵਜ਼ੀਰ ਨੂੰ ਕਹਿੰਦਾ ਵੀ ਤੂੰ ਐਂ ਕਰ ਥੱਲੇ ਉਤਰ
ਹੂੰ।
ਨਾ। ਫਿਰ ਉਹ ਰਾ- ਕਹਿੰਦਾ ਵੀ ਮੈਂ ਮੈਂ ਵੀ ਜਾਵਾਂ। ਵਜ਼ੀਰ ਕਹਿੰਦਾ ਕਹਿੰਦਾ ਤੂੰ ਐਂ ਕਰ, ਤੂੰ ਇੱਥੇ ਬੈਠ, ਮੈਂ ਤੈਨੂੰ ਗੋਟਾ ਲਿਆ ਕੇ ਦਿੰਦਾ।
ਹੂੰ। ਹੂੰ।
ਰਾਮ ਪ੍ਰਤਾਪ ਉਹ ਜੋਬਨ ਕਹਿੰਦਾ,
ਹੂੰ।
ਕਹਿੰਦਾ ਤੈਨੂੰ ਗੋਟਾ ਮੈਂ ਲਿਆ ਦਿੰਦਾ, ਤੂੰ ਇੱਥੇ ਬਾਹਰ ਬੈਠ ਉਰੇ, ਮੈਂ ਆ ਜਾਂਦਾ। ਕਹਿੰਦਾ ਕਹਿੰਦਾ ਠੀਕ ਆ।
ਹੂੰ।
ਜੋ ਉਹਨੂੰ ਭਾਈ ਲੱਜ ਤੇ ਉਹ ਥੱਲੇ ਉਤਰ ਗਿਆ।
ਅੱਛਾ।
ਥੱਲੇ ਉਤਰ ਕੇ ਫਿਰ ਬਾਹਰ ਨਿਕਲ ਕੇ ਥੱਲੇ ਹੋਏ
ਹੂੰ।
ਗਾਹਰ ਬਾਗ ਬਾਗ ਬਣੇ ਨੇ, ਸੜਕਾਂ ਬਣੀਆਂ ਹੋਈਆਂ ਨੇ, ਰਾਹ ਰੂ ਬਣੇ ਹੋਏ ਨੇ, ਕਮਰੇ ਬਣੇ ਹੋਏ ਨੇ। ਫਿਰ ਉਹ ਤੁਰਿਆ ਜਾਂਦਾ, ਉਹ ਆਲੇ ਦੁਆਲੇ ਦੇਖਦਾ ਜਾਂਦਾ।
ਹੂੰ।
ਫਿਰ ਉੱਥੇ ਹੋ ਗਿਆ ਉਹਦੇ ਵਿੱਚ ਆਪਣੇ ਹਾਲ ਦੇ ਵਿੱਚ,
ਹੂੰ।
ਹੂੰ।
ਉੱਥੇ ਉਹਨੇ ਗੋਟਾਂ ਨਹੀਂ ਕਿਤੇ ਦੇਖੀਆਂ, ਗੋਟਾਂ ਨਹੀਂ ਦੇਖੀਆਂ ਕਿ ਵਿੱਚ ਪਈਆਂ ਨਹੀਂ।
ਹਾਂ।
ਹੂੰ।
ਫਿਰ ਉਹ ਬਾਹਰ ਨਿਕਲ ਗਿਆ, ਫਿਰ ਸੜਕ ਤੇ ਤੁਰਿਆ ਜਾਂਦਾ ਉਹ।
ਹਾਂਜੀ।
ਗਾਹਾਂ ਇੱਕ ਕਮਰਾ ਸੀਗਾ, ਉਹ ਕਮਰੇ ਦੇ ਬਾਹਰਲੇ ਪਾਸੇ ਕੁੜੀ ਬੈਠੀ ਹੈ ਇੱਕ।
ਹੂੰ।
ਅੱਛਾ ਜੀ।
ਉਹ ਕੁੜੀ ਦੇਖ ਕੇ ਉਹਨੂੰ ਰੋਣ ਲੱਗ ਗਈ,
ਹਾਂ।
ਫਿਰ ਹੱਸਣ ਲੱਗ ਗਈ ਉਹਨੂੰ।
ਹੂੰ।
ਅੱਛਾ।
ਫਿਰ ਉਹ ਕੁੜੀ ਕੋਲ ਚਲਾ ਗਿਆ ਹੌਲੀ ਹੌਲੀ। ਕਹਿੰਦਾ ਭਾਈ ਤੂੰ ਪਹਿਲਾਂ ਹੱਸਣ ਲੱਗ ਗਈ, ਫਿਰ ਰੋਣ ਲੱਗ ਗਈ, ਕੀ ਗੱਲ ਹੋ ਗਈ? ਕਹਿੰਦਾ ਜੀ ਮੈਂ ਤੁਹਾਡੇ ਵਰਗਾ ਅੱਜ ਬੰਦਾ ਨਹੀਂ ਦੇਖਿਆ ਇੱਥੇ, ਖਾਕੀ ਬੰਦਾ ਨਹੀਂ ਦੇਖਿਆ ਮੈਂ। ਰੋਂਦੀ ਮੈਂ ਤਾਂ ਵੀ ਮੇਰਾ ਅ- ਉਰੇ ਮੈਂ- ਤੇਰਾ ਕੀ ਬਣੂਗਾ, ਤੈਨੂੰ ਕਈ ਵਾਰੀ ਆਇਆ ਨਾ ਕਰਦੇ, ਆਇਆ ਨਾ ਕਰਦੇ, ਮੇਰਾ ਬਾਪ ਬਹੁਤ ਆਇਆ ਆਇਆ। ਚੱਲ ਫਿਰ ਉਹ ਕੁੜੀ ਕੋਲ ਰਿਹਾ ਇੱਕ ਦੋ ਰਾਤ ਕੁੜੀ ਕੋਲ।
ਅੱਛਾ।
ਫਿਰ ਕੁੜੀ ਕਹਿੰਦੀ ਵੀ ਆਪਾਂ ਨੇ ਤੂੰ ਮੈਨੂੰ ਨਾਲੇ ਲੈ ਚੱਲ ਵੀ ਮੈਂ ਮੇਰਾ ਵੀ ਇੱਥੇ ਕੱਲੀ ਰਹਿੰਦਾ, ਮੇਰਾ ਜੀ ਨਹੀਂ ਲੱਗਦਾ ਉੱਥੇ।
ਹੂੰ।
ਚੱਲ ਇਸ ਤਰ੍ਹਾਂ ਦਾ ਸੋ ਗੱਲ ਹੋ ਗਈ। ਫਿਰ ਉਹ ਕੁੜੀ ਨੂੰ ਨਾਲ ਲੈ ਕੇ ਆ ਗਿਆ। ਕੁੜੀ ਨੂੰ ਕਹਿੰਦਾ, ਕੁੜੀ ਕਹਿੰਦੀ ਵੀ ਤੁਸੀਂ ਕਿਵੇਂ ਆਏ ਉਰੇ?
ਹੂੰ।
ਕਹਿੰਦਾ ਮੈਂ ਗੋਟਾ ਲੈਣ ਆਇਆ। ਕਹਿੰਦਾ ਗੋਟਾ ਮੈਂ ਦੱਸ ਦਿੰਦਾ ਤੈਨੂੰ। ਫਿਰ ਉਹ ਗੋਦਾਮ ਚ ਲੈ ਗਈ ਗੋਟਾ ਜਿੱਥੇ ਪਈਆਂ ਤੀਆਂ।
ਹੂੰ।
ਉਹਨੇ ਫਿਰ ਗੋਟਾ ਚੱਕ ਕੇ ਫੜਾਤੀਆਂ ਉਹਨੂੰ। ਕਹਿੰਦਾ ਗੋਟਾ ਆਏ ਨੇ।
ਅੱਛਾ।
ਹੂੰ।
ਅੱਛਾ।
ਗੋਟਾ ਲੈ ਕੇ ਉਹਨੇ ਡੱਬੀ ਚ ਪਾ ਲਈਆਂ ਆਪਣੀਆਂ, ਪਾ ਕੇ ਆਪਣੇ ਜੇਬ ਚ ਪਾ ਲਿਆ, ਗੀਜੇ ਚ ਪਾ ਲਈਆਂ।
ਹਾਂਜੀ।
ਚੱਲ ਆ ਗਏ ਉੱਥੇ ਖੂਹੀ ਕੋਲ।
ਹੂੰ।
ਫਿਰ ਉਹ ਕੁੜੀ ਔਰ ਜੋਬਨ ਕਹਿੰਦਾ ਵੀ ਤੂੰ ਕੁੜੀ ਨੂੰ ਕਹਿੰਦਾ ਤੂੰ ਉੱਪਰ ਚੜ੍ਹ ਜਾ।
ਅੱਛਾ।
ਕਹਿੰਦੀ ਨਹੀਂ, ਤੁਸੀਂ ਜਾਓ ਪਹਿਲਾਂ ਮੈਂ ਉੱਪਰ।
ਹੂੰ।
ਕਹਿੰਦਾ ਨਹੀਂ, ਤੂੰ ਉੱਪਰ ਜਾ, ਮੈਂ ਤੇਰੇ ਮਗਰ ਆ ਜਾਂਦਾ। ਉਹਨੇ ਕਿਹਾ ਵੀ ਜੇ ਮੈਂ ਨਾ ਉੱਪਰ ਚਲੀ ਗਈ, ਇਹ ਮੈਨੂੰ ਛੱਡ ਕੇ ਨਾ ਥੱਲੇ ਨਾ ਰਹਿ ਜਾਵੇ, ਆਵੇ ਨਾ ਨਾ ਆਵੇ ਨਾ ਆਵੇ। ਉਹ ਕਹੇ ਤੂੰ ਜਾ। ਕਹਿੰਦਾ ਨਹੀਂ, ਤੂੰ ਜਾ।
ਅੱਛਾ।
ਫਿਰ ਉਹ ਕੁੜੀ ਮੰਨ ਗਈ। ਉਹ ਕੁੜੀ ਨੂੰ ਉਹਨਾਂ ਨੇ ਗੋਟਾਂ ਫੜਾਤੀਆਂ ਵੀ ਆਹ ਗੋਟਾਂ ਲੈ ਜਾ ਕੋਲ, ਵੀ ਮੈਂ ਤੇਰੇ ਮਗਰ ਆ ਜਾਵਾਂਗਾ ਫਿਰ।
ਹੂੰ।
ਉਹ ਗੋਟਾਂ ਕੁੜੀ ਨੇ ਫੜ ਲਈਆਂ ਆਪਣੇ, ਪਾ ਲਈਆਂ ਜੇਬ ਜੂਬ 'ਚ।
ਹੂੰ।
ਹਾਂਜੀ, ਹਾਂ, ਚਲੋ।
ਕੁੜੀ ਉੱਪਰ ਚੜ੍ਹ ਗਈ।
ਹੂੰ।
ਜਦ ਉੱਪਰ ਕੁੜੀ ਬਾਹਰ ਗਈ, ਵਜ਼ੀਰ ਨੇ ਦੇਖਿਆ ਵੀ ਇਹ ਕੁੜੀ ਆ ਗਈ ਕਿਨੂੰ।
ਹੂੰ।
ਉਹਨੇ ਕੁੜੀ ਬਾਹਰ ਕੱਢ ਲਈ। ਕਹਿੰਦਾ ਭਾਈ ਗੋਟਾਂ? ਕਹਿੰਦੀ ਗੋਟਾਂ ਮੇਰੇ ਕੋਲ ਹੈਗੀਆਂ।
ਹੂੰ।
ਕਹਿੰਦੀ ਗੋਟਾਂ ਮੇਰੇ ਕੋਲ ਹੈਗੀਆਂ।
ਹੂੰ।
ਜਦੋਂ ਉਹਨੇ ਗੋਟਾ ਕਿਹਾ, ਫਿਰ ਉਹਦੇ ਵਜ਼ੀਰ ਦੇ ਮਨ 'ਚ ਬੇਈਮਾਨੀ ਆ ਗਈ
ਅੱਛਾ।
ਵੀ ਆਪਾਂ ਨੇ ਇਹਨੂੰ ਜੋਬਨ ਨੂੰ ਕਾਹਨੂੰ ਕੱਢਣਾ, ਵਿੱਚੇ ਰਹਿਣ ਦੇ, ਵੀ ਆਪਾਂ ਕੁੜੀ ਲੈ ਜਾਂਦੇ ਹਾਂ,
ਹਾਂ।
ਹੂੰ।
ਮੈਂ ਆਪਣੇ ਮੁੰਡੇ ਨਾਲ ਇਹਦਾ ਰਿਸ਼ਤਾ ਕਰ ਦੇਣਾ, ਆਹ ਕਰ ਦੇਣਾ ਮੈਂ।
ਹਾਂ।
ਉਹਦੇ ਮਨ 'ਚ ਫੇਰ ਫੇਰ ਹੋਏ ਬੇਈਮਾਨੀ ਆ ਗਈ।
ਬੇਈਮਾਨੀ ਆ ਗਈ।
ਉਹਨੇ ਫਿਰ ਜਿਹੜੀ ਲੱਜ ਬੰਨੀ ਹੋਈ ਸੀ ਖੋਲ ਕੇ ਵਿੱਚੇ ਛੱਡਤੀ ਥੱਲੇ ਉਹ।
ਅੱਛਾ।
ਵਜ਼ੀਰ ਨੇ।
ਫਿਰ ਜਦ ਉਹਨੇ ਦੇਖਿਆ ਵੀ ਉਹ ਇਹਨੇ ਤਾਂ ਲੱਜ ਵੀ ਥੱਲੇ ਛੱਡਤੀ, ਬੇਈਮਾਨ ਨੇ ਧੋਖਾ ਕਰਤਾ ਇਹਨੇ ਵਜ਼ੀਰ ਨੇ।
ਹੂੰ।
ਫਿਰ ਉਹ ਰੋਣ ਲੱਗ ਗਿਆ, ਬਰਾਗ 'ਚ ਹੋ ਗਿਆ ਵੀ ਮੇਰਾ ਹੁਣ ਕੀ ਬਣੂ ਇੱਥੇ, ਮੈਂ ਕਿਵੇਂ ਚੜੂੰਗਾ ਉੱਪਰ ਤਾਂ।
ਹਾਂ।
ਹੂੰ।
ਫਿਰ ਉਹ ਕੁੜੀ ਨੂੰ ਲੈ ਗਿਆ ਉੱਥੋਂ ਵਜ਼ੀਰ, ਆਪਣੇ ਮਹਿਲਾਂ 'ਚ ਲੈ ਗਿਆ।
ਅੱਛਾ।
ਉਹ ਫਿਰ ਉੱਥੇ ਉਦਾਸ ਹੋ ਗਿਆ, ਸੋਚਣ ਲੱਗ ਗਿਆ ਵੀ ਹੁਣ ਮੈਂ ਕਿਵੇਂ ਕਰੂੰਗਾ ਕਿਵੇਂ। ਫਿਰ ਉਹ ਸੋਚਦਾ ਸੋਚਦਾ ਬਾਹਰ ਨਿਕਲ ਗਿਆ ਥੱਲੇ। ਹੁਣ ਸੜਕਾਂ ਤੇ ਤੁਰਿਆ ਜਾਂਦਾ, ਕਦੇ ਇਹ ਸੜਕ ਪੈ ਜਾਂਦਾ, ਕਦੇ ਇਹ ਸੜਕ ਪੈ ਜਾਂਦਾ, ਤੁਰਿਆ ਜਾਂਦਾ ਜੋਬਨ।
ਜੋਬਨ। ਹਾਂਜੀ।
ਗਾਹਾਂ ਚਵਾਰੇ ਦੇ ਵਿੱਚ ਤਿੰਨ ਕੁੜੀਆਂ ਬੈਠੀਆਂ ਸੀ ਉੱਪਰ ਵੱਧ ਤੇ, ਕੋਈ ਚੁਬਾਰਾ ਪਿਆ ਹੋਣਾ।
ਅੱਛਾ। ਹਾਂ।
ਤਿੰਨ ਕੁੜੀਆਂ ਬੈਠੀਆਂ ਨੇ, ਉਹ ਦੇਖਦੀਆਂ ਵੀ ਕਿੰਨੀ ਵੀ ਆਹ ਮੁੰਡਾ ਕਈ ਗੇੜੇ ਮਾਰਦਾ, ਵੀ ਪਹਿਲਾਂ ਐਂ ਲੰਘ ਗਿਆ ਸੀ, ਹੁਣ ਫੇਰ ਹੁਣ ਵੀ ਇੱਧਰ ਨੂੰ ਆਉਂਦਾ, ਵੀ ਇਹ ਕਿਵੇਂ ਫਿਰਦਾ ਉਰੇ ਮੁੰਡਾ।
ਹਾਂ।
ਇੱਕ ਕਹਿੰਦੀ ਤੈਨੂੰ ਮੈਂ ਦੱਸਦੀ ਹਾਂ, ਇਹ ਭਟਕਿਆ ਫਿਰਦਾ ਮੁੰਡਾ, ਇਹਨੂੰ ਜਾਣ ਵਾਸਤੇ ਕੋਈ ਰਾਹ ਨਹੀਂ ਦਿੰਦਾ ਇਹਨੂੰ, ਕਹਿੰਦੀ ਮੈਨੂੰ ਤਾਂ ਐਂ ਲੱਗਦਾ ਇਹਦਾ।
ਹੂੰ।
ਫਿਰ ਉਹ ਮੁੰਡਾ ਥੱਲੇ ਆ ਗਿਆ, ਥੱਲੇ ਆ ਕੇ ਫਿਰ ਉਹ ਗੱਲਾਂ ਕਰਨ ਲੱਗ ਗਿਆ ਉੱਪਰ
ਹੂੰ।
ਕੁੜੀਆਂ। ਕਹਿੰਦੀ ਆਹ ਮੈਂ ਆਹ ਮੇਰੇ ਕੋਲ ਟੋਪੀ ਆ।
ਅੱਛਾ।
ਇਹ ਕੁੜੀ ਕਹਿੰਦੀ ਜੇ ਬੰਦਾ ਇਹਨੂੰ ਸਿਰ ਤੇ ਲੈ ਲਵੇ ਉਹ ਸੌ ਸਾਲ ਦਾ ਬਣ ਜਾਊਗਾ ਬੰਦਾ, ਬੁੱਢਾ ਬਣ ਜਾਊਗਾ ਜੇ ਇਹਨੂੰ ਟੋਪੀ ਸਿਰ ਤੇ ਲੈ ਲਵੇ।
ਹੂੰ।
ਉਹਨੇ ਟੋਪੀ ਥੱਲੇ ਸੁੱਟਤੀ।
ਅੱਛਾ।
ਆਹ ਮੇਰੇ ਕੋਲ ਪਊਏ ਨੇ, ਇਹ ਪਊਏ ਜੇ ਚੜ੍ਹ ਕੇ ਕਹਿ ਜੀ ਮੇਰੇ ਸ਼ਹਿਰ ਚੱਲੋ, ਇਹਨੂੰ ਆਪਣੇ ਉਹਦੇ ਸ਼ਹਿਰ ਲੈ ਜਾਣਗੇ।
ਹੂੰ। ਅੱਛਾ।
ਉਹ ਦੂਈ ਨੇ ਪਊਏ ਸੁੱਟਤੇ ਥੱਲੇ। ਇੱਕ ਨੇ ਸੁੱਟੇ ਸੁਰਮਾ, ਵੀ ਆਹ ਸੁਰਮਾ ਜੇ ਅੱਖਾਂ 'ਚ ਪਾ ਲਵੇ, ਜੇ ਹਨੇਰੇ 'ਚ ਜਾਊਗਾ ਤਾਂ ਉਹਨੂੰ ਸਾਰਾ ਚਾਨਣਾ ਹੋ ਜਾਊਗਾ, ਸਾਰਾ ਦਿਖਣ ਲੱਗ ਜੂ।
ਹਾਂ।
ਹੂੰ।
ਉਹਨੇ ਉਹ ਤਿੰਨੇ ਚੀਜ਼ਾਂ ਚੱਕ ਲਈਆਂ ਉੱਥੋਂ, ਉਹ ਸੁਣ ਕੇ ਗੱਲਾਂ ਉਹਨਾਂ ਦੀਆਂ ਚੱਕ ਕੇ ਜੋ ਲੈ ਕੇ ਫਿਰ ਉਹ ਉਹ ਕੁੜੀਆਂ ਤੋਂ ਪਰੇ ਹੋ ਗਿਆ।
ਅੱਛਾ। ਹੂੰ।
ਆ ਕੇ ਉਹਨੇ ਪਊਏ ਪਾ ਲਏ ਫਿਰ ਆਪਣੇ
ਹੂੰ।
ਅੱਛਾ।
ਪਊਏ ਪਾ ਕੇ ਕਹਿੰਦਾ ਚਲੋ ਮੇਰੇ ਸ਼ਹਿਰ ਚੱਲੋ।
ਹੂੰ।
ਪਊਏ ਲੈ ਕੇ ਅੜਾ ਕੇ ਉਹਨੂੰ ਉਹਦੇ ਸ਼ਹਿਰ ਲਿਆ ਕੇ ਲਾਤਾ ਉੱਥੇ। ਫਿਰ ਉਹ ਆਪਣੀ ਮਾਂ ਕੋਲ ਆ ਗਿਆ, ਜੋਬਨ
ਹੂੰ।
ਹੂੰ।
ਕਮਰੇ 'ਚ ਆ ਗਿਆ। ਮਾਂ ਵੀ ਕਹਿੰਦੀ ਪੁੱਤ ਆ ਗਿਆ? ਕਹਿੰਦੀ ਮਾਤਾ ਤੂੰ ਦੇਖਦੀ ਹਾਂ ਤੈਨੂੰ ਦੋ ਤਿੰਨ ਦਿਨ ਹੋ ਗਏ ਦੋ ਗਏ ਨੂੰ ਆਏ ਨੂੰ। ਕਹਿੰਦਾ ਮੈਂ ਆ ਗਿਆ, ਠੀਕ ਆ, ਰਹਿੰਦੇ ਰਹੇ।
ਹੂੰ।
ਫਿਰ ਜੋਬਨ ਨੇ ਕੀ ਕੀਤਾ, ਇੱਕ ਦਿਨ ਉਹਨੇ ਟੋਪੀ ਲਈ ਸਿਰ ਤੇ, ਸੌ ਸਾਲ ਦਾ ਬੁੱਢਾ ਬਣ ਗਿਆ, ਠੱਕ ਠੱਕ ਲੱਗਿਆ, ਇਹਨਾਂ ਸੋਟੀ ਲੈ ਲਈ ਹੱਥ 'ਚ।
ਹੂੰ। ਹੂੰ।
ਹਾਂ।
ਤੁਰਦਾ ਤੁਰਦਾ ਹੌਲੀ ਹੌਲੀ ਜਾ ਕੇ ਵੀ ਉਹ ਰਾਜੇ ਦੀ ਕਚਹਿਰੀ ਜਾਣ ਲੱਗ ਗਿਆ, ਜਿਹੜਾ ਰਾਜਾ ਸੀ ਉੱਥੇ, ਰਾਜਾ ਵਜ਼ੀਰ ਰਹਿੰਦੇ ਤੇ
ਹਾਂ।
ਹੂੰ।
ਉਹਦੀ ਕਚਹਿਰੀ ਜਾਣ ਲੱਗ ਗਿਆ। ਬਹਿ ਜਾ ਕਰੇ ਜਾ ਕੇ ਬੰਦਿਆਂ ਦੇ ਵਿੱਚ, ਜਾਂ ਕਚਹਿਰੀ ਲੱਗੀ ਹੋਵੇ, ਉੱਠ ਕੇ ਆ ਜਾ ਕਰੇ।
ਹੂੰ।
ਦੂਏ ਦਿਨ ਫੇਰ ਚੱਲਿਆ ਕਰ ਜਾ ਕੇ ਟੋਪੀ ਲੈ ਕੇ ਫੇਰ ਬਹਿ ਜਾ ਕਰੇ ਉੱਥੇ ਜਾ ਕੇ। ਉਹ ਯਾਰ ਦੋ ਤਿੰਨ ਦਿਨ ਹੋਏ ਆਉਂਦੇ ਨੂੰ, ਉਹ ਰਾਜੇ ਦੀ ਨਿਗਾਹ ਪੈ ਗਿਆ ਵੀ ਉਹ ਬਜ਼ੁਰਗ ਰੋਜ਼ ਆਉਂਦਾ, ਵੀ ਉਹ ਆਪਣੇ ਮੁੜ ਮੁੜ ਜਾਂਦਾ, ਵੀ ਉਹਦੀ ਕੀ ਗੱਲ ਹੋਈ।
ਚੱਲ ਹਾਂ, ਉਹ ਹੌਲੀ ਹੌਲੀ ਦੂਏ ਤੀਏ ਦਿਨ ਰਾਜੇ ਦੇ ਕੋਲ ਨੂੰ ਜਾ ਕੇ ਬਹਿ ਜਾ ਕਰੇ, ਲਵੇ ਹੋ ਕੇ ਬਹਿ ਜਾ ਕਰੇ ਆਏ।
ਹਾਂ, ਕਹਿੰਦਾ ਕੁਛ ਨਹੀਂ।
ਫਿਰ ਇੱਕ ਦਿਨ ਰਾਜੇ ਨੇ ਪੁੱਛ ਲਿਆ ਉਹਨੂੰ, ਕਹਿੰਦਾ ਬਜ਼ੁਰਗਾ ਤੁਸੀਂ ਕਈ ਦਿਨ ਦੇ ਆਉਂਦੇ ਆ ਉੱਥੇ, ਕੋਈ ਕੰਮ ਆਉਂਦੇ ਕੋਈ? ਕਹਿੰਦਾ ਨਹੀਂ, ਮੈਂ ਕੀ ਕੰਮ ਆਉਣਾ ਜੀ, ਮੈਂ ਤਾਂ ਹੁਣ ਫਿਰ ਆਦਮੀਆਂ ਕੰਮ ਮੇਰੇ ਤੋਂ ਹੁੰਦਾ ਨਹੀਂ ਕੋਈ, ਮੈਂ ਤਾਂ ਆਹੀ ਆ ਵੀ ਚੱਲ ਰਾਜੇ ਦੀ ਪ- ਕਚਹਿਰੀ 'ਚ ਬਹਿ ਕੇ ਟਾਈਮ ਪਾਸ ਹੋ ਜਾਂਦਾ ਮੇਰਾ। ਧਿਆਨ ਉਹਦੇ ਕੋਲ ਰਾਜ ਕੋਲ ਜਾਂਦਾ ਰਿਹਾ, ਉੱਥੇ ਜਾਇਆ ਕਰੇ ਮੁੜਿਆ ਕਰੇ। ਫਿਰ ਉਹ ਇੱਕ ਦਿਨ ਰਾਜਾ ਕਹਿਣ ਲੱਗਿਆ, ਮਹਾਰਾਜ ਤੁਸੀਂ ਐਂ ਕਰੋ ਕਿ ਸਾਨੂੰ ਕੋਈ ਗੱਲਬਾਤ ਸੁਣਾਓ ਕੋਈ।
ਅੱਛਾ।
ਕੋਈ ਗੱਲ ਸੁਣਾ- ਉਹ ਜਦ ਜਾਣ ਲੱਗਿਆ ਉਹਦਾ ਨਾ ਪ੍ਰੇਮ ਜਿਹਾ ਬਣ ਗਿਆ ਥੋੜ੍ਹਾ ਜਿਹਾ ਰਾਜੇ ਨਾਲ। ਕਹਿੰਦਾ ਜੀ ਮੈਂ ਗੱਲਬਾਤ ਸੁਣ ਕੀ ਸੁਣਾਵਾਂ?
ਹੂੰ।
ਕਹਿੰਦਾ ਨਹੀਂ, ਸੁਣਾਓ ਕੋਈ ਗੱਲਬਾਤ।
ਅੱਛਾ।
ਫਿਰ ਇੱਕ ਦਿਨ ਦੂਏ ਦਿਨ ਫੇਰ ਚਲਾ ਗਿਆ ਉਹ।
ਹੂੰ।
ਕਹਿੰਦਾ ਸੁਣਾਓ ਜੀ ਗੱਲਬਾਤ ਕੋਈ। ਕਹਿੰਦਾ ਵੀ ਆਏ ਆ, ਜੇ ਮੇਰੇ ਤੋਂ ਗੱਲ ਸੁਣਨੀ ਆ, ਸਾਰਾ ਪਰਿਵਾਰ ਬੈਠੋ ਇਕੱਠੇ ਹੋ ਕੇ, ਤੁਹਾਡਾ ਵਜ਼ੀਰ ਵੀ ਬੈਠੇ ਵਿੱਚ, ਵਜ਼ੀਰ ਦਾ ਪਰਿਵਾਰ ਵੀ ਬੈਠੇ ਵਿੱਚ, ਵੀ ਗੱਲ ਮੈਂ ਸਾਰਿਆਂ ਨੂੰ ਸੁਣਾਓ, ਸੁਣੋਗੇ ਸਾਰੇ ਸੁਣੋਗੇ, ਚੰਗਾ ਲੱਗੂਗਾ ਆਪਾਂ ਨੂੰ, ਵੀ ਆਪਾਂ ਨੂੰ ਇਕੱਲੇ ਨੇ ਕੀ ਗੱਲ ਕਰਨੀ ਆ। ਕਹਿੰਦਾ ਕੋਈ ਨਹੀਂ, ਆਪਾਂ ਇਹ ਬਣਾ ਲੈਂਦੇ ਹਾਂ ਪ੍ਰੋਗਰਾਮ। ਉਹਨੇ ਜਦੇ ਜੀ ਆਪਣੇ ਰਾਣੀਆਂ ਸਾਥਣੀਆਂ ਦੋਵੇਂ ਜਿਹੜੀਆਂ ਸੀਗੀਆਂ ਉਹਦੀਆਂ, ਵਜ਼ੀਰ ਨੂੰ ਕਿਹਾ ਵੀ ਆਪਣਾ ਪਰਿਵਾਰ ਨੂੰ ਲੈ ਕੇ ਇੱਥੇ ਆ ਜਾ।
ਅੱਛਾ।
ਵੀ ਆਪਾਂ ਨੇ ਬਜ਼ੁਰਗਾਂ ਤੋਂ ਕਹਾਣੀਆਂ ਸੁਣਨੀਆਂ ਨੇ। ਚੱਲ ਜੀ ਉਹਨੇ ਸੱਦ ਲਏ ਸਾਰੇ ਰਾਜੇ ਨੇ, ਸਾਰੇ ਬੈਠ ਕੇ, ਉਹਦੇ ਵਜ਼ੀਰ ਵੀ ਬੈਠ ਗਿਆ, ਉਹਨੇ ਵੀ ਦੇਖਿਆ ਵੀ ਹਾਂ ਵਜ਼ੀਰ ਬੈਠ ਗਿਆ ਕਿ ਰਾਜਾ ਬੈਠਾ, ਰਾਣੀਆਂ ਦੋ ਬੈਠੀਆਂ ਨੇ ਉਹਦੀਆਂ, ਬਾਕੀ ਉਹ ਕੁੜੀ ਆ ਗਈ ਨਾਲ ਉਹਦੀ, ਰ- ਅਹ ਵਜ਼ੀਰ ਦੇ ਘਰ ਵਾਲੀ ਆ ਗਈ ਨਾਲ, ਉਹ ਬੈਠੀਆਂ ਨੇ ਉੱਥੇ।
ਹੂੰ।
ਸੁਣਾਓ ਜੀ ਗੱਲਬਾਤ ਕੋਈ ਹੁਣ।
ਹੂੰ।
ਕਹਿੰਦਾ ਜੀ ਗੱਲਬਾਤ ਤੁਹਾਨੂੰ ਮੈਂ ਸੁਣਾ ਦਿੰਦਾ। ਇੱਕ ਇੱਕ ਰਾਜਾ ਹੁੰਦਾ ਸੀ ਕਹਿੰਦਾ ਇੱਕ,
ਹੂੰ।
ਉਹ ਰਾਜੇ ਦੇ ਤਿੰਨ ਰਾਣੀਆਂ ਸੀਗੀਆਂ। ਉਹ ਇੱਕ ਦਿਨ ਰਾਣਾ ਰਾ- ਰਾਣੀਆਂ ਨੂੰ ਪੁੱਛਣ ਲੱਗ ਗਿਆ, ਕਹਿੰਦਾ ਵੀ ਤੂੰ ਕੀਹਦਾ ਭਾਗ ਖਾਨੀ ਆ?
ਹਾਂਜੀ।
ਇੱਕ ਰਾਣੀ ਕਹਿੰਦੀ ਜੀ ਮੈਂ ਤਾਂ ਆਪਣਾ ਘ- ਸੋਢਾ ਭਾਗ ਖਾਨੀ ਆ। ਫਿਰ ਦੂਜੀ ਨੂੰ ਪੁੱਛਿਆ, ਕਹਿੰਦੀ ਜੀ ਮੈਂ ਵੀ ਸੋਢਾ ਭਾਗ ਖਾਨੀ ਆ।
ਹੂੰ।
ਜਾਂ ਤੀਜੀ ਰਾਣੀ ਨੂੰ ਪੁੱਛਿਆ ਬੜੀ ਨੂੰ, ਕਹਿੰਦੀ ਜੀ ਉਹ ਕਹਿੰਦੀ ਜੀ ਮੈਂ ਤਾਂ ਆਪਣਾ ਭਾਗ ਖਾਨੀ ਆ। ਕਹਿੰਦਾ ਜੀ ਰਾਜੇ ਨੂੰ ਗੁੱਸਾ ਆ ਗਿਆ। ਭਾਈ ਰਾਜੇ ਨੂੰ ਗੁੱਸਾ ਇੰਨਾ ਹੋ ਗਿਆ, ਕਹਿੰਦਾ ਉਹਨੇ ਦਰ ਚੋਂ ਘਰੋਂ ਚੋਂ ਬਾਹਰ ਕੱਢਤੀ ਉਹ।
ਹੂੰ।
ਉਹ ਰਾਜੇ ਦਾ ਦਿਮਾਗ ਹਿੱਲਿਆ ਵੀ ਇਹਦਾ ਸਾਰੀ ਗੱਲਬਾਤ ਮੇਰੀ ਵਾਲੀ ਲੱਗਦੀ ਹੈ ਇਹ ਤਾਂ, ਹੈਂ। ਚੱਲ ਚੁੱਪ ਕਰ ਗਿਆ, ਕੁਛ ਨਹੀਂ ਗੱਲ ਹੋਈ।
ਹੂੰ।
ਕਹਿੰਦਾ ਭਾਈ ਉਹ ਅ, ਰਾਣੀ ਨਿਕਲ ਗਈ ਘਰੋਂ ਚੋਂ ਬਾਹਰ ਜਦ ਕੱਢਤੀ ਉਹਨੇ। ਫਿਰ ਉਹ ਚਲੀ ਗਈ ਚਲੀ ਗਈ, ਜਾਂਦੇ ਜਾਂਦੇ ਇੱਕ ਜੰਗਲ ਜਾ ਗਿਆ, ਗਾਹਾਂ ਇੱਕ ਸੰਤ ਬੈਠੇ ਹੁੰਦੇ ਤੇ ਫਿਰ ਉਹ ਸੰਤਾਂ ਕੋਲ ਪਹੁੰਚ ਗਈ, ਉੱਥੇ ਜਾ ਕੇ ਰਹਿਣ ਲੱਗ ਗਈ। ਉੱਥੇ ਉਹਨੇ ਟਾਈਮ ਪਾਸ ਕੀਤਾ ਆਪਣਾ ਥੋੜ੍ਹਾ ਜਿਹਾ। ਮੈਂ ਗਿਆ ਜੀ ਥੱਕ ਹੁਣ, ਮੇਰੇ ਤੋਂ ਇੰਨਾ ਬੋਲ ਨਹੀਂ ਹੁੰਦਾ, ਇੱਕ ਤਾਂ ਗੱਲ ਹੋ ਗਿਆ, ਹੁਣ ਕੱਲ੍ਹ ਨੂੰ ਦੇਖੀ ਜਾਊ ਹੁਣ। ਰਾ- ਰਾਜਾ ਕਹਿੰਦਾ ਜੀ ਹੋਰ ਸੁਣਾਓ। ਕਹਿੰਦਾ ਜੀ ਕੱਲ੍ਹ ਨੂੰ ਦੇਖਾਂਗੇ, ਹੁਣ ਮੈਂ ਥੱਕ ਗਿਆ, ਮੇਰੇ ਤੋਂ ਇੰਨਾ ਬੋਲ ਨਹੀਂ ਹੁੰਦਾ ਜ਼ਿਆਦਾ। ਚੱਲ ਚਲਾ ਗਿਆ ਜੀ ਆਪਣਾ ਚਾਹ ਪਾਣੀ ਪੀ ਕੇ ਚਲਾ ਗਿਆ, ਉਹ ਵੀ ਚਲੇ ਗਿਆ ਆਪਣੇ ਆਪਣੇ। ਰਾਜਾ ਰਾਤ ਨੂੰ ਸੋਚਦਾ ਵੀ ਇਹ ਕਹਾਣੀ ਤਾਂ ਮੇਰੇ ਵਾਲੀ ਆ ਇਹ।
ਹਾਂ, ਮੇਰੀ
ਹਾਂ, ਵੀ ਇਹ ਤਾਂ ਮੇਰੇ ਵਾਲੀ ਕਹਾਣੀ ਹੈ। ਚੱਲ ਦੂਜੇ ਦਿਨ ਫਿਰ ਆ ਗਿਆ ਆਪਣੀ ਟੋਪੀ ਲੈ ਕੇ, ਉਹ ਬੈਠ ਗਿਆ ਵਿੱਚ। ਕਹਿੰਦਾ ਮਹਾਰਾਜ ਫਿਰ ਉਹ ਉੱਥੇ ਉਹਦਾ ਟਾਈਮ ਪਾਸ ਹੋਇਆ ਰਾਣੀ ਦਾ, ਤੇ ਉਹ ਰਾਣੀ ਦੇ ਬੱਚਾ ਹੋਣਾ ਸੀਗਾ।
ਹਾਂ। ਅੱਛਾ।
ਤੇ ਬੱਚਾ ਹੋਣਾ ਸੀ ਰਾਣੀ ਦੇ, ਫਿਰ ਸੰਤਾਂ ਨੇ ਓਟ ਪੂਟ ਕੀਤਾ। ਚਲੋ ਉਹਦੇ ਟਾਈਮ ਦੇ ਨਾਲ
ਲੈ ਲਓ, ਲੈ ਲਓ, ਕੋਈ ਨਾ।
ਫਿਰ ਇਹ
ਇਹ ਵੀ ਪੀ ਲਓ ਬੱਚੇ ਪਾਣੀ ਨਾਲ ਗੱਲਾਂ ਕਰਨ ਵਾਲਾ।
ਇਹ ਤਾਂ ਬਾਅਦ ਬਾਅਦ ਚ ਕਰਦੇ ਨੇ।
ਅੱਛਾ।
ਫਿਰ ਇਹ
ਲੈ ਲਓ, ਲਾ ਲਓ। ਹਾਂਜੀ।
ਫਿਰ ਰਾ- ਉਹ ਰਾਜੇ ਰਾ- ਆਪਣੇ ਸੰਤਾਂ ਨੇ ਓੜ ਫੋੜ ਕੀਤਾ। ਚਲੋ ਉੱਥੇ ਉਹਦੇ ਬੱਚਾ ਹੋਇਆ ਰਾਣੀ ਦੇ। ਫਿਰ
ਹੂੰ।
ਬੱਚਾ ਪਲਦਾ ਰਿਹਾ।
ਹੂੰ।
ਸੱਚੇ ਪਾ ਉੱਤੇ ਜਾਂ ਗੋਦੀ ਚੱਕ ਚੱਕਣ ਲੱਗੇ ਇਹਨੂੰ ਕੋਈ ਮੁੰਡੇ ਨੂੰ। ਔਰ ਇੱਕ ਦਿਨ ਰਾਣੀ ਨੇ ਕੱਪੜੇ ਧੋਣ ਜਾਣਾ ਸੀਗਾ, ਉੱਥੇ ਇੱਕ ਨਹਿਰ ਚੱਲਦੀ ਸੀ ਲਵੇ, ਉਹ ਨਹਿਰ ਤੇ ਕੱਪੜੇ ਧੋਣ ਜਾਣ ਦੀ ਹੁੰਦੀ ਸੀ। ਫਿਰ ਉਹਨੇ ਕਿਹਾ ਵੀ ਮੁੰਡਾ ਵੀ ਸੰਤਾਂ ਦੀ ਤਾੜੀ ਤੂੜੀ ਲੱਗ ਗਈ, ਕੋਈ ਜਾਨਵਰ ਨਾ ਆ ਜਾਏ ਜੰਗਲ ਚੋਂ, ਕੋਈ ਹੋਰ ਆਏ ਵੀ ਮੁੰਡਾ ਇਕੱਲਾ ਰਹੂਗਾ। ਉਹ ਮੁੰਡੇ ਨੂੰ ਆਪਣੇ ਨਾਲ ਹੀ ਚੱਕ ਕੇ ਲੈ ਗਈ ਉਹ।
ਅੱਛਾ।
ਜਾ ਕੇ ਜੀ ਉਹਨੇ ਕਹਿੰਦਾ ਨਹਿਰ ਤੇ ਕੱਪੜੇ ਰੱਖ ਲਏ, ਉਹ ਮੁੰਡੇ ਨੂੰ ਕੱਪੜਾ ਵਿਛਾ ਕੇ ਉੱਥੇ ਮੁੰਡਾ ਪਾਤਾ ਕੋਲ, ਆਪ ਕੱਪੜੇ ਧੋਣ ਲੱਗ ਗਈ।
ਹੂੰ।
ਕਹਿੰਦਾ ਉਧਰੋਂ ਕਿਤੇ ਸ਼ਿਵਜੀ ਮਹਾਰਾਜ ਔਰ ਪਾਰਵਤੀ ਆਏ ਕਿਤੇ।
ਹੂੰ।
ਤਾਂ ਪਿੱਛੇ ਪਾਰਵਤੀ ਕਹਿੰਦੇ ਆ, ਮਹਾਰਾਜ ਦੇਖੋ ਕਿ ਮੁੰਡਾ ਕਹੇ ਤਾਂ ਕਿੰਨਾ ਸੋਹਣਾ ਪਿਆ। ਕਹਿੰਦੀ ਜੀ ਇਹਨੂੰ ਵਰ ਦਿਓ ਕੋਈ। ਚੱਲ ਸੰਤ ਉਹਨੇ ਸ਼ਿਵ ਜੀ ਨੇ ਉਹਦੇ ਸਿਰ ਤੇ ਹੱਥ ਰੱਖਿਆ, ਕਹਿੰਦਾ ਵੀ ਨਾ ਇਹਨੂੰ ਭੁੱਖ ਲੱਗੇ ਨਾ ਥਿਆ ਲੱਗੇ,
ਵਾਹ ਜੀ ਵਾਹ।
ਨਾਂ ਇਹਦਾ ਜੋਬਨ ਆ।
ਹਾਂ।
ਪਾਰਵਤੀ ਕਹਿੰਦੀ ਇਹਦਾ ਨਾਂ ਵੀ ਰੱਖ ਦਿਓ। ਕਹਿੰਦਾ ਇਹਦਾ ਨਾਂ ਜੋਬਨ ਆ। ਚੱਲ ਕਹਿ ਕੇ ਚਲੇ ਗਏ ਉਹ। ਫੇਰ ਜੀ ਕਹਿੰਦਾ ਉਹ ਕੱਪੜੇ ਧੋਤੇ, ਮੁੰਡੇ ਨੂੰ ਚੱਕਿਆ, ਫਿਰ ਕੁਟੀਆ ਚ ਆ ਗਈ ਉਹ। ਆ ਕੇ ਜੀ ਉਹਨੇ ਆਪਣੇ ਕੱਪੜੇ ਕੁੱਪੜੇ ਪਾਏ, ਸੁਕਾਏ ਸੁਕੂਏ ਕਿਵੇਂ। ਫਿਰ ਉਹਨੂੰ ਘੰਟੇ ਕੁ ਬਾਅਦ ਉਹਨੂੰ ਫਿਰ ਦੁੱਧ ਪਿਆਉਣ ਲੱਗ ਗਈ। ਫਿਰ ਉਹ ਦੁੱਧ ਨਾ ਪੀਵੇ ਮੁੰਡਾ, ਸਿਰ ਮਾਰਦਿਆ ਕਰੇ, ਹੱਥ ਨਾਲ ਰੋਟੀ ਨਾ ਖਾਵੇ, ਰੋਟੀ ਖਵਾਵੇ। ਫਿਰ ਉਹਨੂੰ ਅਫਸੋਸ ਹੋ ਗਿਆ ਵੀ ਮੁੰਡਾ ਨਾ ਖਾਂਦਾ ਨਾ ਪੀਂਦਾ। ਫਿਰ ਉਹ ਬਰਾਗ ਕਰਨ ਲੱਗ ਗਈ, ਰੋਣ ਲੱਗ ਗਈ।
ਹੂੰ।
ਫਿਰ ਕਹਿੰਦਾ ਜੀ ਉਹਨੂੰ ਆਕਾਸ਼ਬਾਣੀ ਹੋਈ ਵੀ ਤੂੰ ਰੋ ਨਾ, ਇਹਨੂੰ ਨਾ ਭੁੱਖ ਲੱਗੇ ਨਾ ਥਿਆ, ਵੀ ਸਾਡਾ ਬੱਚ- ਬ- ਵਰ ਦਿੱਤਾ ਹੋਇਆ ਇਹਨੂੰ।
ਹੂੰ। ਹੂੰ।
ਫਿਰ ਉਹਨੂੰ ਧਰਵਾਸ ਜਿਹਾ ਹੋਇਆ ਵੀ ਇਹਦਾ ਨਾਂ ਜੋਬਨ ਆ, ਅਸੀਂ ਦੋ ਨਾਂ ਜੋਬਨ ਰੱਖਿਆ ਇਹਦਾ।
ਹਾਂ।
ਫਿਰ ਉਹ ਮਾੜਾ ਜਿਹਾ ਮਨ ਉਹਨੂੰ ਖੁਸ਼ ਹੋ ਗਿਆ। ਤੇ ਉੱਥੇ ਜੀ ਮੁੰਡਾ ਪਲਦਾ ਰਿਹਾ ਜੀ। ਉਹ ਪਲਦਾ ਪਲਦਾ ਜੀ ਫਿਰ ਉਹ ਬਾਰਾਂ ਤੇਰਾਂ ਸਾਲ ਦਾ ਹੋ ਗਿਆ ਉੱਥੇ ਸੰਤਾਂ ਕੋਲੇ। ਫਿਰ ਜੀ ਇੱਕ ਦਿਨ ਆਏ ਹੋਈ ਗੱਲ, ਫਿਰ ਜਿਹੜਾ ਵਜ਼ੀਰ ਸੀਗਾ ਉਹ ਕਿਤੇ ਜਹਾਜ਼ ਲੈ ਕੇ ਚੱਲਿਆ ਪਾਣੀ ਵਾਲਾ। ਜਹਾਜ਼ ਲੈ ਕੇ ਚੱਲਦਾ ਚੱਲਿਆ ਤੇ ਉਹਦਾ ਜਹਾਜ਼ ਜਹਾਜ਼ ਰਾਹ ਦੇ ਵਿੱਚ ਜਾ ਕੇ ਖਰਾਬ ਹੋ ਗਿਆ।
ਹੂੰ।
ਜਦ ਖਰਾਬ ਹੋ ਗਿਆ ਕਹਿੰਦਾ ਉਹ ਜਹਾਜ਼ ਨਾ ਚੱਲੇ, ਸਾਰਾ ਹੋੜ ਫੋੜ ਕਰ ਲਿਆ ਉਹਨੇ, ਜਹਾਜ਼ ਨਾ ਚੱਲਿਆ। ਫਿਰ ਉਹਨੇ ਇੱਕ ਪੰਡਤ ਸੱਦਿਆ, ਕੋਈ ਜੋਤਸ਼ੀ। ਕਹਿੰਦਾ ਜੋਤਿਸ਼ ਆ ਕੇ ਦੱਸਿਆ ਵੀ ਇਹਨੂੰ ਬਲੀ ਦੇ ਮੁੰਡੇ ਦੀ, ਵੀ ਇਹ ਤਾਂ ਚੱਲੂਗਾ। ਫਿਰ ਉਹ ਵਜ਼ੀਰ ਦੇ ਕੰਨ ਖੜਕਣ ਲੱਗ ਗਏ
ਹੂੰ।
ਅੱਛਾ।
ਵੀ ਇਹ ਤਾਂ ਗੱਲ ਕਹਾਣੀ ਮੇਰੇ ਕਿੰਨੇ ਨੂੰ ਆ ਗਈ ਜੀ।
ਕਹਿੰਦਾ ਜੀ ਫਿਰ ਉਹਨੇ ਆਪਣੇ ਬੰਦੇ ਲੈ ਕੇ ਦੋ ਚਾਰ, ਫਿਰ ਮੁੰਡੇ ਦੀ ਭਾਲ 'ਚ ਫਿਰ ਗਿਆ ਵੀ ਬਸ ਦਸ ਬਾਰਾਂ ਤੇਰਾਂ ਸਾਲ ਦਾ ਮੁੰਡਾ ਮਿਲੇ ਕੋਈ। ਕਹਿੰਦਾ ਜੀ ਫਿਰਦਾ ਫਿਰਦਾ ਫਿਰ ਜੰਗਲ ਚਲਾ ਗਿਆ ਉਹ, ਕਿਤੇ ਨਿਕਲ ਗਏ ਉੱਧਰ ਬੰਦੇ ਇਕੱਠੇ ਹੋ ਕੇ।
ਹੂੰ।
ਕਹਿੰਦਾ ਜੀ ਗਾਹਾਂ ਜੋਬਨ ਫਿਰਦਾ ਸੀ, ਖੇਲਦਾ ਫਿਰਦਾ ਸੀ ਬਾਹਰ ਮੁੰਡਾ। ਉਹਨਾਂ ਨੇ ਜਾ ਕੇ ਮੁੰਡੇ ਨੂੰ ਦੇਖਿਆ, ਕਹਿੰਦਾ ਕਾਕਾ ਉਮਰ ਤੇਰੀ? ਕਹਿੰਦਾ ਜੀ ਬਾਰਾਂ ਤੇਰਾਂ ਸਾਲ ਦੀ ਉਮਰ ਹੈ। ਕਹਿੰਦਾ ਉਹਨਾਂ ਨੇ ਮੁੰਡਾ ਚੱਕ ਲਿਆ ਜੀ।
ਹੂੰ।
ਉਧਰੋਂ ਸੰਤ ਆ ਗਏ, ਉਹਦੀ ਮਾਂ ਆ ਗਈ ਵੀ ਮੁੰਡੇ ਨੂੰ ਕਿਹਨੂੰ ਚੱਲਿਆ ਜੀ ਇੰਨਾ ਚੱਕ ਕੇ? ਕਹਿੰਦਾ ਅਸੀਂ ਮੁੰਡਾ ਲੈ ਕੇ ਜਾਣਾ।
ਹੂੰ।
ਕਹਿੰਦਾ ਜੀ ਉਹ ਧੱਕੇ ਨੂੰ ਲੈ ਕੇ ਮੁੰਡੇ ਨੂੰ ਨਿਕਲ ਗਏ ਘੋੜੇ ਤੇ ਸਵਾਰ ਹੋ ਕੇ। ਸ- ਸੰਤ ਵਿਚਾਰੇ ਰੌਲਾ ਰੂਲਾ ਪਾ ਕੇ ਥੋੜ੍ਹੀ ਜਿਹੀ ਦੂਰ ਗਏ, ਉਹਦਾ ਮੁੜ ਗਏ। ਫਿਰ ਉਹਦੀ ਮਾਂ ਫਿਰ ਉਹਦੇ ਪਿੱਛੇ ਹੀ ਨੱਠ ਲਈ।
ਅੱਛਾ।
ਨਾਲੇ ਰੋਂਦੀ ਜਾਂਦੀ ਹੈ, ਨਾਲੇ ਉਹਨੂੰ ਬਰਾਕ ਕਰਦੀ ਹੈ, ਉਹਦੇ ਮਗਰ ਜਾਂਦੀ ਹੈ ਉਹਦੇ ਲੈ ਉਹ ਲੈ ਕੇ ਜੀ ਉਹ ਘੋੜੇ ਤੇ ਮੁੰਡੇ ਨੂੰ ਜਹਾਜ਼ ਕੋਲ ਲੈ ਗਏ। ਜਹਾਜ਼ ਕੋਲ ਜਾ ਕੇ ਉਹਨਾਂ ਨੇ ਉੱਥੇ ਬਲੀ ਦੇਣੀ ਸੀ ਮੁੰਡੇ ਨੇ ਉਹਨਾਂ ਨੇ। ਉਹਦੀ ਮਾਂ ਫਿਰ ਭੜਕਣ ਲੱਗ ਗਈ ਸ਼ਹਿਰ ਦੇ ਵਿੱਚ।
ਹਾਂਜੀ।
ਕਹਿੰਦਾ ਜੀ ਬਸ ਹੋਰ ਨਹੀਂ ਮੇਰੇ ਤੋਂ ਗਾਹਾਂ ਨੇ ਗੱਲ ਹੋਣੀ ਹੈ ਜੀ, ਮੈਂ ਹੋ ਗਿਆ ਥੱਕ, ਫਿਰ ਮੇਰੇ ਤੋਂ ਨਾ ਬੋਲ ਨਹੀਂ ਹੁੰਦਾ ਜ਼ਿਆਦਾ, ਹੁਣ ਕੱਲ੍ਹ ਨੂੰ ਦੇਖੂ ਜਾਈ ਖਾਂ।
ਅੱਛਾ।
ਫਿਰ ਰਾਜਾ ਕਹਿਣਾ ਵੀ ਐਂ ਕਰੋ, ਤੁਸੀਂ ਚਾਹ ਪੀ ਲਓ, ਚਾਹ ਪੀ ਕੇ ਫਿਰ ਆਇਓ। ਕਹਿੰਦਾ ਠੀਕ ਆ ਜੀ। ਠੀਕ ਆ, ਚੱਲ ਪੁੱਤ ਕਹਾਂ।
ਸੁਣਾ ਦਿਓ ਪੂਰੀ ਉਹ। ਚਾਹ ਪੀ ਲਓ ਵਿੱਚ।
ਇੱਥੋਂ ਚੱਲ ਪਊਗਾ।
ਆਹੋ।
ਅੱਛਾ।
ਹੂੰ ਹੂੰ।
ਚਾਹ ਪੀ ਲਓ ਕੋਈ ਨਾ।
ਹੈਂ।
ਚਾਹ ਪੀ ਲਓ।
ਚਾਹ ਪੀ ਲਓ, ਬੰਦ ਕਰ ਦਿਓ।